Sanjha TV ਤੇ ਪ੍ਰੋਗਰਾਮ Dillan Di Saanjh ਦੇਖ ਰਿਹਾ ਸਮੂਹ ਦਰਸ਼ਕਾਂ ਨੂੰ ਕੁਲਦੀਪ ਸਿੰਘ ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ। ਹਮੇਸ਼ਾ ਤਰ੍ਹਾਂ ਅੱਜ ਵੀ ਪ੍ਰੋਗਰਾਮ Dillan Di Saanjh Telus, Bell ਤੇ ਰੋਜਰਸ ਦੇ ਚੈਨਲ ਨੰਬਰ ਚੌਵੀ ਚੌਵੀ, ਸ਼ਾਹ ਦੇ ਟੂਬਰ, YouTube ਤੇ Facebook ਦੇ ਉੱਤੇ ਠੀਕ ਸਾਢੇ ਚਾਰ ਵਜੇ ਲੈ ਕੇ ਹਾਜ਼ਰ ਹੋਏ ਹਾਂ। ਈਸਟ ਕੋਸਟ ਦੇ ਵਿੱਚ ਸਾਢੇ ਸੱਤ ਵਜੇ ਤੇ ਭਾਰਤ ਦੇ ਵਿੱਚ ਸਵੇਰ ਦੇ ਵੱਡੇ ਤੜਕੇ ਪੰਜ ਵਜੇ ਪ੍ਰੋਗਰਾਮ ਲਾਈਵ ਦੇਖਿਆ ਜਾ ਰਿਹਾ ਹੈ ਰੋਕੂ, YouTube ਤੇ Facebook ਦੇ ਉੱਤੇ। ਕੱਲ ਅਸਲ ਦੇ ਵਿੱਚ ਸਮਾਂ ਮਿਲਿਆ ਕਿ ਇਹੋ ਜਿਹੀ ਰੂਹ ਨੂੰ ਮਿਲਣ ਦਾ, ਦੇਖ ਕੇ ਮਨ ਨੂੰ ਕੁਛ ਸ਼ਾਂਤੀ ਮਿਲੀ, ਸਕੂਨ ਮਿਲਿਆ ਕਿ ਕਈ ਵਾਰ ਵੱਡੇ ਲੋਕ ਕਿੰਨੇ ਡਾਊਨ ਟੂ ਅਰਥ ਹੁੰਦੇ ਆ। ਜ਼ਾਕਿਰ ਹੁਸੈਨ ਸਾਹਿਬ, ਉਸਤਾਦਾਂ ਦੇ ਉਸਤਾਦ ਅੱਲਾ ਰੱਖਾ, ਕੌਣ ਨਹੀਂ ਜਾਣਦਾ ਉਹਨਾਂ ਦੇ ਸਤਿਕਾਰਯੋਗ ਪਿਤਾ ਜੀ ਨੂੰ, ਯਾਨੀ ਕਿ ਇੱਕ ਸੰਗੀਤ ਦੇ ਸਮਰਾਟ ਮੈਂ ਕਹਾਂ, ਜਿਨ੍ਹਾਂ ਨੂੰ ਗ੍ਰੈਮੀ ਅਵਾਰਡ, ਭਾਰਤ ਦੇ ਪਹਿਲੇ ਇਹੋ ਜਿਹੇ ਕਲਾਕਾਰ ਨੇ ਤਿੰਨ ਵਾਰ ਲਗਾਤਾਰ ਗ੍ਰੈਮੀ ਅਵਾਰਡ, ਪਦਮ ਭੂਸ਼ਣ, ਪਦਮ ਸ਼੍ਰੀ ਅਵਾਰਡ ਮਿਲਣੇ। ਕਮਲ ਸ਼ਰਮਾ ਉਹਨਾਂ ਨੇ ਉਹਨਾਂ ਨੂੰ ਲਿਆ ਕੇ ਇੱਕ ਵਾਰੀ ਨਵਾਂ ਇਤਿਹਾਸ ਸਿਰਜਿਆ। ਪਿਛਲੇ ਵਰੇ ਇੱਕ ਹੋਰ ਰੂਹ, ਇੱਕ ਹੋਰ ਸ਼ਖਸੀਅਤ, ਜਿਨ੍ਹਾਂ ਨੂੰ ਪਹਿਲੀ ਵਾਰੀ, ਨਾਮ ਤਾਂ ਬਹੁਤ ਵਾਰੀ ਸੁਣਿਆ ਸੀ, ਪਹਿਲੀ ਵਾਰੀ ਮਿਲਣ ਦਾ ਮੌਕਾ ਮਿਲਿਆ। ਸਾਡੇ ਆਪਣੇ ਮੀਡੀਆ ਦੀ ਇੱਕ ਸ਼ਖਸੀਅਤ, ਜਿਨ੍ਹਾਂ ਦੀ ਇੱਕ ਬੁਲੰਦ ਆਵਾਜ਼ ਹੈ, ਜਿਨ੍ਹਾਂ ਨੇ ਹਮੇਸ਼ਾ ਕਮਿਊਨਿਟੀ ਦੇ ਵਿੱਚ ਸੱਚ ਸਾਹਮਣੇ ਲਿਆਉਣ ਦਾ ਯਤਨ ਕੀਤਾ ਹੈ, ਅਲੱਗ-ਅਲੱਗ ਮੀਡੀਆ ਤੇ ਉਹਨਾਂ ਨੇ ਕੰਮ ਕਰਕੇ ਆਪਣੀ ਧਾਕ ਵੀ ਜਮਾਈ ਹੈ। ਕਦੇ ਕਿਸੇ ਤੋਂ ਨਿਵੇਂ ਨਹੀਂ। ਉਹਨਾਂ ਦਾ ਸਿਧਾਂਤ ਵੀ ਗੁਰੂ ਸਾਹਿਬ ਵਾਂਗ ਜਿਵੇਂ ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨਤ ਆਨ, ਨਾ ਡਰਨਾ ਤੇ ਨਾ ਕਿਸੇ ਨੂੰ ਡਰਾਉਣਾ, ਸੱਚ ਲਿਆ ਕੇ ਪਰੋਸਣਾ। ਨਵਜੋਤ ਢਿੱਲੋਂ ਅੱਜ ਉਹਨਾਂ ਦੇ ਉਪਰਾਲਾ ਸਦਕਾ ਪਿਛਲੇ ਵਰੇ ਜਿਹੜੀ ਰੂਹ ਨਾਲ ਮਿਲਣ ਦਾ ਸਬੱਬ ਬਣਿਆ, ਉਹ ਰੂਹ ਦੁਨੀਆ ਦੇ ਵਿੱਚ ਇੱਕ ਨਾਮ, ਇੱਕ ਅਲੱਗ ਦਿੱਖ ਬਣਾ ਚੁੱਕੇ ਆ। ਗੁਰਸ਼ਰਨ ਭਾਜੀ ਨੂੰ ਜਿਨ੍ਹਾਂ ਨੇ ਵੇਖਿਆ, ਉਹਨਾਂ ਦੇ ਨਾਟਕ, ਉਹਨਾਂ ਦਾ ਰੰਗਮੰਚ, ਉਹ ਜਾਣੂ ਨੇ ਕਿ ਉਸ ਤੋਂ ਬਾਅਦ ਇਸ ਸਦੀ ਦੇ ਵਿੱਚ ਜੇ ਕੋਈ ਰੰਗਮੰਚ ਦੇ ਨਾਲ, ਨਾਟਕ ਦੇ ਨਾਲ, ਪੰਜਾਬੀ ਸਾਹਿਤ ਦੇ ਨਾਲ, ਪੰਜਾਬੀ ਵਿਰਸੇ ਦੇ ਨਾਲ, ਪੰਜਾਬੀ ਸੱਭਿਆਚਾਰ ਦੇ ਨਾਲ ਆਪਣੀ ਕਮਿਊਨਿਟੀ ਨੂੰ ਜੋੜ ਰਹੇ ਨੇ, ਉਹ ਨੇ ਡਾਕਟਰ ਸਾਹਿਬ ਸਿੰਘ। ਜੇ ਮੈਂ ਇਹਨਾਂ ਦੀ ਬਾਇਓ ਤੁਹਾਡੇ ਨਾਲ ਸਾਂਝੀ ਕਰਨ ਲੱਗਾ ਤੇ ਸਾਰਾ ਟਾਈਮ ਮੇਰਾ ਅੱਧਾ ਘੰਟਾ ਬਾਇਓ ਦੇ ਵਿੱਚ ਹੀ ਨਿਕਲ ਜਾਣਾ ਹੈ, ਪਰ ਉਹ ਰੂਹ ਅੱਜ ਸਟੂਡੀਓ ਦੇ ਵਿੱਚ ਮੇਰੇ ਨਾਲ ਸ਼ਾਮਲ ਨੇ ਪ੍ਰੋਗਰਾਮ Dillan Di Saanjh ਦੇ ਵਿੱਚ, ਔਰ ਦਿਲ ਦੀਆਂ ਖੁੱਲ੍ਹ ਕੇ ਕਰਾਂਗੇ ਅੱਜ ਉਹਨਾਂ ਨਾਲ ਗੱਲਾਂ। ਸਭ ਤੋਂ ਪਹਿਲਾਂ ਆਓ ਉਹਨਾਂ ਦਾ ਕਰਦੇ ਹਾਂ ਸਵਾਗਤ। ਡਾਕਟਰ ਸਾਹਿਬ ਸਿੰਘ ਜੀ, ਸਭ ਤੋਂ ਪਹਿਲਾਂ Dillan Di Saanjh Sanjha TV ਤੇ ਦਿਲ ਦੀਆਂ ਗਹਿਰਾਈਆਂ 'ਚ ਸਵਾਗਤ ਹੈ ਜੀ ਤੁਹਾਡਾ।
ਜੀ, ਤੁਹਾਡਾ ਦਿਲੋਂ ਧੰਨਵਾਦ ਹੈ ਜੀ ਸੱਦਾ ਦੇਣ ਲਈ।
ਡਾਕਟਰ ਸਾਹਿਬ, ਤੁਹਾਡੇ ਨਾਲ ਗੱਲਬਾਤ ਕਰਕੇ ਨਾ ਰੂਹ ਖਿੜ ਜਾਂਦੀ ਹੈ। ਅਸਲ ਦੇ ਵਿੱਚ ਇਉਂ ਲੱਗਦਾ ਹੈ ਕਿ ਮੈਂ ਆਪਣੀ ਮਾਂ ਨਾਲ ਗੱਲ ਕਰ ਰਿਹਾ ਹਾਂ, ਕਿਉਂਕਿ ਮਾਂ ਬੋਲੀ ਦੇ ਵਿੱਚ ਜਿਹੜੀਆਂ ਲਈਆਂ ਹੋਈਆਂ ਲੋਰੀਆਂ ਨਾ, ਉਹ ਚੇਤੇ ਆ ਜਾਂਦੀਆਂ ਨੇ ਤੇ ਇਉਂ ਲੱਗਦਾ ਕਿ ਸਾਡਾ ਜਿਹੜਾ ਵਿਰਸਾ, ਜਿਹਨੂੰ ਕਹਿ ਰਹੇ ਸੀ ਕਿ ਆਉਣ ਵਾਲੇ, ਕੁਲਦੀਪ ਨਈਅਰ ਉਹਨਾਂ ਨੇ ਇੱਕ ਵਾਰੀ ਕਾਨਫਰੰਸ ਕੀਤੀ ਸੀ ਦਿੱਲੀ ਦੇ ਵਿੱਚ, ਉਹ ਕਹਿਣ ਲੱਗੇ ਵੀ ਆਉਣ ਵਾਲੇ ਤਿੰਨ ਦਹਾਕਿਆਂ ਦੇ ਵਿੱਚ ਜਿਹੜੀਆਂ ਬੋਲੀਆਂ ਖਤਮ ਹੋ ਰਹੀਆਂ ਨੇ, ਸਾਡੀ ਮਾਂ ਬੋਲੀ ਵੀ ਇਸ ਤਰ੍ਹਾਂ ਖਤਮ ਹੋ ਜਾਏਗੀ। ਪਰੰਤੂ ਤੁਹਾਡੇ ਇਸ ਕਲਾ ਮੰਚ ਨੇ, ਇਸ ਪੰਜਾਬੀ ਸਾਹਿਤ ਨਾਲ ਪਿਆਰ ਨੇ ਇਉਂ ਲੱਗਣ ਲਾਤਾ ਕਿ ਨਹੀਂ, ਸਾਡੀ ਮਾਂ ਹੁਣ ਨਰੋਈ ਹੋ ਰਹੀ ਹੈ, ਤਕੜੀ ਹੋ ਰਹੀ ਹੈ, ਕਿਉਂਕਿ ਤੁਹਾਡੇ ਵਰਗੇ ਵੈਦ, ਤੁਹਾਡੇ ਵਰਗੇ ਹੀਰੇ ਨੇ ਜਿਹੜੇ ਉਹਨੂੰ ਜਿਉਂਦਾ ਰੱਖਣ ਦੇ ਲਈ ਹਰ ਤਰੀਕੇ ਨਾਲ ਆਪਣੀ ਕਲਾ ਦੇ ਨਾਲ ਉਹਨੂੰ ਜਿਉਂਦਾ ਰੱਖ ਰਹੇ ਨੇ। ਕਿਉਂਕਿ ਤੁਹਾਡੇ ਜਿਹੜੇ ਨਾਟਕ ਮੈਂ ਆਪਣੀ ਅੱਖੀਂ ਡਿੱਠੇ ਆ, ਇੱਕ ਸਕਿੰਟ ਅੱਖ ਫਰਕਣ ਦਾ ਸਮਾਂ ਨਹੀਂ ਸੀ ਮਿਲਦਾ ਕਿ ਕਿਵੇਂ ਤੁਸੀਂ ਜਾਨ ਪਾ ਦਿੰਦੇ ਹੋ। ਤੇ ਐਤਕੀ ਫੇਰ ਲੋਅਰ ਮੇਨਲੈਂਡ ਕੈਨੇਡਾ ਦੀ ਧਰਤੀ ਤੇ ਆਏ ਹੋ, ਉਹਦੇ ਲਈ ਤੁਹਾਡਾ ਇੱਕ ਵਾਰੀ ਫੇਰ ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ। ਤੇ ਥੋੜਾ ਜਿਹਾ ਦੱਸੋ, ਹੁਣ ਤੱਕ ਕਿੰਨੇ ਕੁ ਸ਼ੋਅ ਕਰ ਚੁੱਕੇ ਹੋ?
ਜੀ, ਮੈਂ ਵੈਸੇ ਤੇ ਆਪਣੇ ਸਾਰੇ ਨਾਟਕਾਂ ਦੇ ਤਕਰੀਬਨ ਸੱਤ ਹਜ਼ਾਰ ਤੋਂ ਵੱਧ ਸ਼ੋਅ ਕਰ ਚੁੱਕਾ ਹੋਇਆ ਜਿੰਨੇ ਹੁਣ ਤੱਕ ਨਾਟਕ ਕੀਤੇ।
ਜੀ। ਜੀ।
ਜਿਹੜਾ ਮੈਂ ਨਵਾਂ ਨਾਟਕ ਲੈ ਕੇ ਆਇਆ, ਸੰਦੂਕੜੀ ਖੋਲ ਨਰੈਣਿਆ, ਇਹ ਹਾਲੇ ਨਵਾਂ ਨਾਟਕ ਹੈ ਮੇਰਾ।
ਹੂੰ ਓਕੇ।
ਕੁਝ ਸ਼ੋਅ ਕੀਤੇ ਪੰਜਾਬ ਦੇ ਵਿੱਚ, ਪਰ ਤਕਰੀਬਨ ਪੰਦਰਾਂ ਵੀਹ ਸ਼ੋਅ ਇਹਦੇ ਮੈਂ ਕਰ ਚੁੱਕਾ ਹੋਇਆ।
ਜੀ। ਜੀ।
ਤੇ ਹੁਣ ਮੈਂ ਕੈਨੇਡਾ ਦੇ ਵਿੱਚ ਇਹਦਾ ਐਡਮਿੰਟਨ ਸ਼ੋਅ ਕਰਕੇ ਆਇਆ, ਬਹੁਤ ਕਾਮਯਾਬ ਸ਼ੋਅ ਰਿਹਾ ਉਹ।
ਜੀ।
ਹਾਊਸਫੁੱਲ ਸੀ ਔਰ ਹੋਰ ਜੋ ਜ਼ਿਆਦਾ ਲੋਕੀ ਦੇਖਣਾ ਚਾਹੁੰਦੇ ਸੀ। ਔਰ ਵੱਡੀ ਗੱਲ ਇਹ ਸੀ ਵੀ ਜਿੰਨੇ ਪੰਜ ਸੌ ਲੋਕੀ ਦੇਖਣ ਆਏ, ਉਹਨਾਂ ਨੂੰ ਐਦਾਂ ਮਹਿਸੂਸ ਹੋਇਆ ਕਿ ਅਸੀਂ ਕੁਝ ਬਹੁਤ ਹੀ ਵੱਖਰੀ ਚੀਜ਼ ਦੇਖੀ ਹੈ ਔਰ ਜਿਹੜੀਆਂ ਗੱਲਾਂ ਅਸੀਂ ਨਿੱਤ ਕਰਦੇ ਹਾਂ, ਉਹਨਾਂ ਗੱਲਾਂ ਨੂੰ ਇਸ ਸ਼ਿੱਦਤ ਨਾਲ ਸਟੇਜ ਉੱਤੋਂ ਪੇਸ਼ ਕੀਤਾ ਗਿਆ ਤੇ ਸਾਨੂੰ ਚੰਗਾ ਲੱਗਾ।
ਹੂੰ ਹੂੰ
ਕਈ ਗੱਲਾਂ ਦੇ ਉੱਤੇ ਉਹਨਾਂ ਨੂੰ ਐਂ ਵੀ ਲੱਗਾ ਕਿ ਸਾਨੂੰ ਚੁੰਡੀ ਵੀ ਵੱਢੀ ਗਈ ਹੈ। ਕਈ ਗੱਲਾਂ ਉਹਨਾਂ ਨੂੰ ਐਂ ਵੀ ਲੱਗੀਆਂ ਕਿ ਜਿਹੜੀ ਗੱਲ ਤੁਸੀਂ ਕਹੀ ਹੈ, ਹਿੱਟ ਕੀਤਾ, ਉਹ ਜਿਸ ਕਮਿਊਨਿਟੀ ਨੂੰ ਹਿੱਟ ਕੀਤਾ, ਉਹ ਵੱਡੀ ਕਮਿਊਨਿਟੀ ਉੱਥੇ ਬੈਠੀ ਹੈ।
ਹੂੰ
ਸੋ ਮੇਰਾ ਖਿਆਲ ਹੈ ਵੀ ਜੇ ਅਸੀਂ ਆਪਣੀ ਬੋਲੀ ਦੀ ਸੇਵਾ ਕਰਨੀ ਹੈ, ਆਪਣੇ ਸੱਭਿਆਚਾਰ ਦੀ ਸੇਵਾ ਕਰਨੀ ਹੈ, ਆਪਣੇ ਵਿਰਸੇ ਦੀ ਸੇਵਾ ਕਰਨੀ ਹੈ, ਜਾਂ ਜਿਹੜੀ ਗੱਲ ਤੁਸੀਂ ਕਹੀ ਕਿ ਆਪਣੀ ਬੋਲੀ ਨੂੰ ਜ਼ਿੰਦਾ ਰੱਖਣਾ, ਤਾਂ ਉਹਦੇ ਲਈ ਸੰਜੀਦਾ ਹੋਣ ਦੀ ਲੋੜ ਹੈ।
ਹੂੰ
ਆਪਾਂ ਸਿਰਫ ਨਾਅਰੇ ਜਾਂ ਲਲਕਾਰੇ ਮਾਰ ਕੇ ਆਪਣੀ ਬੋਲੀ ਨੂੰ ਜ਼ਿੰਦਾ ਨਹੀਂ ਰੱਖ ਸਕਦੇ ਕਿ ਜੇ ਕੋਈ ਕਹੇ ਕਿ ਬੋਲੀਆਂ ਮਰ ਜਾਣੀਆਂ ਤੇ ਆਪਾਂ ਕਈ ਵਾਰ ਉਹਨੂੰ ਟੁੱਟ ਕੇ ਪੈਰ ਨਿਕਲਦੇ ਕਿ ਨਹੀਂ ਮਰਨੀਆਂ ਨਾ।
ਜੀ ਹੂੰ
ਆਪਾਂ ਨੂੰ ਸੁਣ ਲੈਣਾ ਚਾਹੀਦਾ, ਸੁਣ ਕੇ ਆਪਣੇ ਯਤਨ ਜਾਰੀ ਰੱਖਣੇ ਚਾਹੀਦੇ ਆ ਕਿ ਅਸੀਂ ਇਹਨੂੰ ਜ਼ਿੰਦਾ ਕਿੱਦਾਂ ਰੱਖੇ।
ਜੀ
ਪਰ ਮੈਨੂੰ ਪੂਰਾ ਵਿਸ਼ਵਾਸ ਹੈ, ਮੈਂ ਬਹੁਤ ਹਾਂ ਪੱਖੀ ਵਤੀਰੇ ਵਾਲਾ ਇਨਸਾਨ ਹੈ, ਮੈਨੂੰ ਕਦੇ ਨਹੀਂ ਲੱਗਦਾ ਕਿ ਸਾਡੀ ਬੋਲੀ ਕਦੇ ਮਰ ਜਾਏਗੀ।
ਠੀਕ
ਸਾਡੀ ਬੋਲੀ ਦੇ ਵਿੱਚ ਇੰਨੀ ਅਮੀਰੀ ਹੈ, ਉਸ ਨੂੰ ਚਾਹੇ ਤੁਸੀਂ ਰੰਗਮੰਚ ਵਿੱਚ ਵਰਤੋ, ਚਾਹੇ ਤੁਸੀਂ ਪੱਤਰਕਾਰੀ 'ਚ ਵਰਤੋ, ਚਾਹੇ ਕਵਿਤਾ 'ਚ, ਕਹਾਣੀ 'ਚ, ਨਾਵਲ, ਜਿੱਥੇ ਵੀ, ਬਹੁਤ ਅਮੀਰ ਸਾਡੇ ਕੋਲ ਬੋਲੀ ਹੈਗੀ ਹੈ ਪੰਜਾਬੀ।
ਜੀ
ਸੋ ਉਹਨੂੰ ਲੈ ਕੇ ਆਪਣੇ ਨਾਟਕਾਂ ਰਾਹੀਂ ਮੈਂ ਕੋਸ਼ਿਸ਼ ਕਰਦਾ ਵੀ ਜਿੱਥੇ ਵੀ ਪੰਜਾਬੀ ਵਿਸ਼ਵ ਦੇ ਵਿੱਚ ਬੈਠੇ ਨੇ, ਉਹਨਾਂ ਤੱਕ ਜਾਇਆ ਜਾਵੇ ਔਰ ਵੱਧ ਤੋਂ ਵੱਧ ਉਹਨਾਂ ਨਾਲ ਕੋਈ ਵਿਚਾਰ ਕਲਾਤਮਕ ਤਰੀਕੇ ਨਾਲ ਕੀਤੇ ਜਾਣ। ਸੋ ਉਸੇ ਸਿਲਸਿਲੇ ਵਿੱਚ ਮੈਂ ਇਹ ਨਾਟਕ ਲੈ ਕੇ ਆਇਆ।
ਵਾਹ ਜੀ ਵਾਹ। ਸਾਢੇ ਤਿੰਨ ਦਹਾਕਿਆਂ ਦੇ ਵਿੱਚ ਤਕਰੀਬਨ ਕਿੰਨੇ ਕੁ ਨਾਟਕਾਂ ਦੇ ਵਿੱਚ ਅਦਾਕਾਰੀ ਕੀਤੀ?
ਮੈਂ ਤਕਰੀਬਨ ਇੱਕ ਸੌ ਅਠਤਾਲੀ ਨਾਟਕਾਂ ਵਿੱਚ ਹੁਣ ਤੱਕ ਅਦਾਕਾਰੀ ਕਰ ਚੁੱਕਾ, ਜਿਹਦੇ ਵਿੱਚ ਕੁਝ ਨਾਟਕ ਇਹੋ ਜਿਹੇ ਵੀ ਨੇ ਜਿਹੜੇ ਮੈਂ ਦੂਸਰੇ ਡਾਇਰੈਕਟਰਸ ਨਾਲ ਕੀਤੇ, ਜਿਵੇਂ ਗੁਰਸ਼ਰਨ ਭਾਜੀ ਨਾਲ, ਕੇਵਲ ਧਾਲੀਵਾਲ ਨਾਲ, ਡਾਕਟਰ ਆਤਮਜੀਤ ਨਾਲ, ਹੋਰ ਵੀ ਕੁਝ ਡਾਇਰੈਕਟਰਸ ਨਾਲ।
ਵਾਹ। ਹੂੰ ਹੂੰ
ਤੇ ਫਿਰ ਇੱਕ ਸਮਾਂ ਆਇਆ ਜਦੋਂ ਮੈਂ ਆਪਣੇ ਲਿਖੇ ਹੋਏ ਖੁਦ ਹੀ ਨਾਟਕ ਡਾਇਰੈਕਟ ਕੀਤੇ ਆ। ਸੋ ਇੱਕ ਸੌ ਅਠਤਾਲੀ ਨਾਟਕਾਂ 'ਚ ਮੈਂ ਐਕਟਿੰਗ ਕਰ ਚੁੱਕਾ ਤੇ ਜਿਹੜੇ ਨਾਟਕ ਮੈਂ ਲਿਖੇ ਨੇ, ਤਕਰੀਬਨ ਤੇਤੀ ਨਾਟਕ ਮੈਂ ਲਿਖ ਚੁੱਕਾ।
ਹੂੰ ਹੂੰ ਤੇਤੀ ਲਿਖੇ ਆਪ?
ਲਿਖੇ, ਹਾਂਜੀ। ਤੇ ਤਕਰੀਬਨ ਛਿਆਸੀ ਜਾਂ ਸਤਾਸੀ ਨਾਟਕ ਕੁਝ ਜਿਹੜੇ ਮੈਂ ਡਾਇਰੈਕਟ ਕੀਤੇ, ਨਿਰਦੇਸ਼ਨਾ ਜਿਨ੍ਹਾਂ ਦੀ ਦਿੱਤੀ ਹੈ।
ਹੂੰ ਕਿਤਾਬਾਂ ਵੀ ਲਿਖੀਆਂ ਨੇ ਕੋਈ?
ਕਿਤਾਬਾਂ ਮੇਰੀਆਂ ਸੋਲਾਂ ਕਿਤਾਬਾਂ ਛਪ ਚੁੱਕੀਆਂ ਨੇ ਜੀ।
ਸੋਲਾਂ ਕਿਤਾਬਾਂ ਛਪ ਚੁੱਕੀਆਂ ਨੇ?
ਜੀ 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 ਸੋਲਾਂ ਕਿਤਾਬਾਂ ਛਪ ਚੁੱਕੀਆਂ। ਲੇਟੈਸਟ ਹੁਣੇ ਹੀ ਚੇਤਨਾ ਪ੍ਰਕਾਸ਼ਨ ਨੇ ਮੇਰੀ ਕਿਤਾਬ ਛਾਪੀ ਹੈ, ਧੰਨ ਲਿਖਾਰੀ ਨਾਨਕਾ, ਜਿਹੜਾ ਨਾਟਕ ਮੈਂ ਪਿਛਲੇ ਤੋਂ ਪਿਛਲੇ ਸਾਲ ਕਰਕੇ ਗਿਆ ਸੀ।
ਹੂੰ ਜੀ
ਸੋ ਉਹਦੀ ਵੀ ਕਿਤਾਬ ਆ ਗਈ ਹੈ, ਹੁਣੇ ਹੀ ਕਿਤਾਬ ਆਈ ਹੈ ਸਾਹਮਣੇ, ਤੇ ਉਹ ਕਿਤਾਬ ਲੋਕਾਂ ਨੂੰ ਅਵੇਲੇਬਲ ਹੋਏਗੀ।
ਹਾਂਜੀ ਹਾਂਜੀ ਜੀ।
ਜਿਨ੍ਹਾਂ ਨਾਟਕ ਦੇਖਿਆ ਉਹ ਪੜ੍ਹਨਾ ਵੀ ਚਾਹਣਗੇ ਜ਼ਰੂਰ।
ਪੰਜਾਬੀ ਸਾਹਿਤ ਤੇ ਸੱਭਿਆਚਾਰ ਨਾਲ ਕੁਝ ਫਿਲਮਾਂ ਵੀ ਕੀਤੀਆਂ ਨੇ ਤੁਸੀਂ, ਲਿਖੀਆਂ ਨੇ?
ਮੈਂ ਹਾਂਜੀ, ਮੈਂ ਨਾ ਦੂਰਦਰਸ਼ਨ ਦੇ ਉੱਤੇ ਕੁਝ ਫਿਲਮਾਂ ਪੰਜਾਬੀ ਸੱਭਿਆਚਾਰ ਦੀਆਂ ਕੁਝ ਰਵਾਇਤਾਂ ਨੂੰ ਲੈ ਕੇ ਜਾਂ ਕੁਝ ਰਸਮਾਂ ਨੂੰ ਲੈ ਕੇ ਕੀਤੀਆਂ ਸੀ ਤੇ ਉਹ ਕਾਫੀ ਡਾਕੂਮੈਂਟਰੀਜ਼ ਕਾਫੀ ਹੋਈਆਂ।
ਹੂੰ ਹੂੰ ਜੀ,
ਫਿਰ ਮੈਂ ਦੂਰਦਰਸ਼ਨ ਦਾ ਇੱਕ ਆਰਕਾਈਵ ਦਾ ਚੈਨਲ ਹੁੰਦਾ ਇੱਕ ਦਿੱਲੀ ਦੂਰਦਰਸ਼ਨ ਦਾ, ਨੈਸ਼ਨਲ ਦਾ, ਤੇ ਉਹ ਹਰ ਸਾਲ ਕੁਝ ਸਟੋਰੀਜ਼ ਸਿਲੈਕਟ ਕਰਦੇ ਹੁੰਦੇ ਆ ਅਲੱਗ-ਅਲੱਗ ਭਾਸ਼ਾਵਾਂ ਦੀਆਂ, ਤੇ ਉਹ ਸਟੋਰੀਜ਼ ਮੈਂ ਕਾਫੀ ਕੀਤੀਆਂ।
ਜੀ, ਹੂੰ ਹੂੰ
ਫਿਰ ਉਹ ਸਟੋਰੀ ਦਿੰਦੇ ਕਿ ਫਲਾਣੇ ਬੰਦੇ ਨੂੰ ਆਹ ਸਟੋਰੀ ਦਿੱਤੀ, ਫਲਾਣੇ ਨੂੰ ਉਹ ਸਟੋਰੀ ਦਿੱਤੀ। ਉਹ ਓਮ ਪ੍ਰਕਾਸ਼ ਦੀ ਇੱਕ ਕਹਾਣੀ ਸੀ, ਉਹ ਉਹਦੇ ਤੇ ਵੀ ਕੀਤਾ, ਹੋਰ ਵੀ ਕਾਫੀ ਸਾਰੀਆਂ ਕੀਤੀਆਂ।
ਹੂੰ ਹੂੰ
ਸੋ ਇਸ ਤਰ੍ਹਾਂ ਦੇ ਕੰਮ ਕੀਤੇ। ਲੇਕਿਨ ਜਿਹੜਾ ਕਮਰਸ਼ੀਅਲ ਸਿਨੇਮਾ ਹੈਗਾ, ਕਮਰਸ਼ੀਅਲ ਸਿਨੇਮਾ ਦੇ ਵਿੱਚ ਮੈਂ ਬਹੁਤ ਘੱਟ ਸਮਾਂ ਉਹਨੂੰ ਦੇ ਪਾਣਾ, ਕਿਉਂਕਿ ਬਹੁਤ ਵਾਰੀ ਆਫਰਸ ਇਦਾਂ ਦੀਆਂ ਆਈਆਂ ਹੁੰਦੀਆਂ ਤੇ ਨਾਲ ਮੈਨੂੰ ਤੁਲਨਾ ਕਰਨੀ ਪੈਂਦੀ ਕਿ ਮੈਂ ਰੰਗਮੰਚ ਦੇ ਸ਼ੋਅ ਛੱਡਾਂ ਕਿ ਮੈਂ ਫਿਲਮ ਕਰਾਂ।
ਜੀ।
ਪਰ ਫਿਰ ਰੰਗਮੰਚ ਮੇਰਾ ਪਹਿਲਾ ਸ਼ੌਂਕ ਹੈ, ਪਹਿਲਾ ਇਸ਼ਕ ਹੈ, ਇਹ ਇਹਨੂੰ ਮੈਂ ਛੱਡ ਨਹੀਂ ਸਕਦਾ।
ਓ
ਬਹੁਤ ਸਾਰੀਆਂ ਫਿਲਮਾਂ ਮੈਨੂੰ ਛੱਡਣੀਆਂ ਪੈਂਦੀਆਂ, ਪਰ ਮੈਨੂੰ ਕੋਈ ਮਲਾਲ ਨਹੀਂ ਹੈ।
ਜੀ।
ਜੋ ਰੰਗਮੰਚ ਪਿਆਰ ਹੈ, ਉਹ ਰੰਗਮੰਚ ਮੈਨੂੰ ਖੁਦ ਵੀ ਕਰਕੇ ਸਵਾਦ ਆਉਂਦਾ।
ਕਿਉਂਕਿ ਤੁਹਾਡੇ ਕਣ ਕਣ ਦੇ ਵਿੱਚ ਰੰਗਮੰਚ ਰਚਿਆ ਹੋਇਆ ਅਸਲ ਦੇ ਵਿੱਚ।
ਜੀ ਜੀ ਜੀ
ਇਹਦੇ ਨਾਲ ਖਾਸ ਕਰਕੇ ਕਿਉਂਕਿ ਮੈਂ ਜਦ ਦੇਖਦਾ ਕੱਲ ਜ਼ਾਕਿਰ ਹੁਸੈਨ ਸਾਹਿਬ ਨਾਲ ਜਦੋਂ ਗੱਲਬਾਤ ਹੋ ਰਹੀ ਸੀ, ਕਿਉਂਕਿ ਅੱਲਾ ਰੱਖਾ ਖਾਨ ਸਾਹਿਬ ਉਸਤਾਦ, ਇੱਕ ਮਹਾਨ ਉਸਤਾਦ ਸੀ ਸੰਗੀਤ ਦੇ, ਮੈਂ ਉਹਨੂੰ ਜ਼ਿਕਰ ਕਰ ਰਿਹਾ ਸੀ, ਉਹਨਾਂ ਨੇ ਤਾਂ ਕਿੰਨੇ ਕੁ ਵਰਿਆਂ ਦੇ ਸੀ ਤੁਸੀਂ ਜਦੋਂ ਸ਼ੁਰੂ ਕੀਤਾ?
ਜੀ।
ਕਹਿੰਦੇ ਤਿੰਨ ਕੁ ਵਰਿਆਂ ਦਾ ਸੀ ਜਦੋਂ ਮੈਂ ਮਿਊਜ਼ਿਕ ਸ਼ੁਰੂ ਕਰ ਲਿਆ ਸੀ। ਤੇ ਮੈਂ ਕਿਹਾ ਜੀ ਹੁਣ ਅਗਲੀ ਜਨਰੇਸ਼ਨ ਵਾਸਤੇ ਕੀ ਤਿਆਰੀ ਕੀਤੀ? ਪਤਾ ਨਹੀਂ ਕਿੰਨਿਆਂ ਦੇ ਨਾਮ ਗਿਣਾ ਗਏ ਉਹ ਵੀ, ਕਹਿੰਦੇ ਬੜੀ ਵੱਡੀ ਪਨੀਰੀ ਹੈ ਜਿਹੜੀ ਬਾਅਦ ਦੇ ਵਿੱਚ ਚੱਲ ਰਹੀ ਹੈ। ਗੁਰਸ਼ਰਨ ਭਾਜੀ ਨਾਲ ਤੁਸੀਂ ਕੰਮ ਕੀਤਾ, ਉਸੇ ਤਰ੍ਹਾਂ ਹੁਣ ਤੁਹਾਡਾ ਨਾਮ ਦੁਨੀਆ ਦੇ ਵਿੱਚ ਜਾਣਿਆ ਜਾਂਦਾ ਰੰਗਮੰਚ ਦੇ ਤੌਰ ਤੇ।
ਜੀ ਜੀ।
ਅੱਗੇ ਕੋਈ ਪਨੀਰੀ ਥੋੜੀ ਬਹੁਤ ਤਿਆਰ ਕੀਤੀ, ਪੌਦੇ ਲਾਏ ਥੋੜੇ ਬਹੁਤ?
ਬਿਲਕੁਲ, ਹਮੇਸ਼ਾ ਜੀ। ਮੇਰਾ ਖਿਆਲ ਹੈ ਕਿ ਇਹ ਨਾ ਇੱਕ ਕੁਦਰਤੀ ਜਿਹਾ ਵਰਤਾਰਾ ਹੈਗਾ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਜਿਹੜੀ ਕਲਾ ਨੂੰ ਤੁਸੀਂ ਅਪਣਾਏ ਹੋਏ ਹੋ ਕਲਾ ਜ਼ਿੰਦਾ ਰਹੇ, ਪਲੱਸ ਜੋ ਕੁਝ ਤੁਸੀਂ ਤਜਰਬੇ ਦੇ ਵਿੱਚੋਂ ਸਿੱਖਿਆ ਜੇ ਤੁਸੀਂ ਅੱਗੇ ਦਿੰਦੇ ਨਹੀਂ, ਤੇ ਮੇਰਾ ਨਹੀਂ ਖਿਆਲ ਉਹਦਾ ਕੋਈ ਕੋਈ ਮਕਸਦ ਹੈ।
ਜੀ
ਅੱਗੇ ਤੁਹਾਨੂੰ ਦੇਣਾ ਚਾਹੀਦਾ ਅਗਲੀ ਪਨੀਰੀ ਨੂੰ। ਮੈਂ ਤਾਂ ਮਤਲਬ ਇਹੋ ਜਿਹਾ ਇਨਸਾਨ ਹੈ ਕਿ ਮੇਰੇ ਕੋਲ ਕੋਈ ਵੀ ਆ ਜਾਏ, ਕੋਈ ਮੁੰਡਾ ਕੁੜੀ ਜਿਹੜਾ ਕਹੇ ਕਿ ਮੈਂ ਕੋਈ ਐਕਟਿੰਗ ਸਿੱਖਣਾ ਚਾਹਨਾ ਜਾਂ ਮੈਂ ਕੋਈ ਨਾਟਕ ਲਿਖਣ ਬਾਰੇ ਕੋਈ ਗੁਰ ਤੁਹਾਡੇ ਤੋਂ ਸਿੱਖਣਾ ਚਾਹਨਾ, ਮੈਂ ਹਮੇਸ਼ਾ ਸਿਖਾਉਣਾ ਔਰ ਬੜੇ ਖੁੱਲੇ ਦਿਲ ਨਾਲ ਸਿਖਾਉਣਾ। ਔਰ ਤੁਸੀਂ ਇਹ ਹੈ ਕਿ ਪੰਜਾਬ ਦੇ ਵਿੱਚ ਇੰਨੇ ਮੁੰਡੇ ਕੁੜੀਆਂ ਹੁਣ ਥੀਏਟਰ ਕਰਦੇ ਨੇ, ਪੰਜਾਬ ਦੇ ਅਲੱਗ-ਅਲੱਗ ਖਿੱਤਿਆਂ ਦੇ ਵਿੱਚ, ਈਵਨ ਪੰਜਾਬ ਦੇ ਪਿੰਡਾਂ ਵਿੱਚ ਥੀਏਟਰ ਗਰੁੱਪ ਬਣ ਗਏ ਹੋਏ ਨੇ, ਪੰਜਾਬ ਦੇ ਕਸਬਿਆਂ 'ਚ ਤਾਂ ਲਗਭਗ ਸਾਰੇ ਥੀਏਟਰ ਗਰੁੱਪ ਹੈਗੇ ਆ। ਆਪਾਂ ਆਪਣੀ ਸਮਰੱਥਾ ਨਾਲ ਕੰਮ ਕਰਦੇ ਆ, ਉਹਨਾਂ ਨਾਲ ਹਮੇਸ਼ਾ ਰਾਬਤਾ ਬਣਾ ਕੇ ਰੱਖੀਦਾ, ਜਿੰਨਾ ਕੋਈ ਪੁੱਛਣਾ ਚਾਹੁੰਦੇ ਉਹਨਾਂ ਜ਼ਰੂਰ ਦੱਸੀਦਾ ਹਮੇਸ਼ਾ। ਕਈ ਵਾਰੀ ਬਿਨਾਂ ਪੁੱਛਿਆਂ ਕਿਸੇ ਨੂੰ ਦੱਸੋ ਤੇ ਅਗਲਾ ਮਾਈਂਡ ਕਰ ਜਾਂਦਾ ਕਿ ਮੈਨੂੰ ਸਭ ਕੁਝ ਪਤਾ ਹੈ।
ਜੀ।
ਪਰ ਮੈਂ ਕੈਨੇਡਾ 'ਚ ਵੀ ਆ ਕੇ ਪਿਛਲੇ ਸਾਲ ਆਇਆ ਤੇ ਇੱਥੇ ਵੀ ਇੱਕ ਵਰਕਸ਼ਾਪ ਕੀਤੀ ਸੀ ਪੰਜ ਦਿਨ ਦੀ, ਉੱਥੇ ਵੀ ਜਿਹੜੀ ਪਨੀਰੀ ਵਾਲੀ ਗੱਲ ਹੈ, ਉਹ ਪਨੀਰੀ ਵਾਲੀ ਗੱਲ ਉੱਥੇ ਵੀ ਹੋਈ ਹੈ। ਉੱਥੇ ਉਸ ਵਰਕਸ਼ਾਪ ਦੇ ਵਿੱਚੋਂ ਵੀ ਕੁਝ ਦੋਸਤ ਜਿਹੜੇ ਨੇ ਜਿਨ੍ਹਾਂ ਨੂੰ ਨਾਟਕ ਲਿਖਣ ਵਾਲੇ ਪਾਸੇ ਚੇਟਕ ਲੱਗੀ, ਉਹ ਲਿਖ ਰਹੇ ਨੇ, ਉਹ ਜਲਦੀ ਨਾਟਕ ਸਾਹਮਣੇ ਵੀ ਆਣਗੇ, ਐਕਟਿੰਗ ਦੇ ਵਿੱਚ ਵੀ ਸਾਹਮਣੇ ਆ ਰਹੇ ਨੇ।
ਜੀ।
ਉੱਥੇ ਵੀ ਮੇਰੇ ਨਾਲ ਘੱਟੋ ਘੱਟ ਹੁਣ ਤੱਕ ਡੇਢ ਦੋ ਸੌ ਜਿਹੜਾ ਹੈਗਾ ਮੁੰਡੇ ਕੁੜੀਆਂ ਮੇਰੇ ਨਾਲ ਜੁੜ ਚੁੱਕੇ ਨੇ।
ਡੇਢ ਦੋ ਸੌ।
ਕਈ ਫਿਰ ਸਿੱਖ ਕੇ ਫਿਲਮਾਂ 'ਚ ਚਲੇ ਗਏ ਤੇ ਕਈ ਹਾਲੇ ਵੀ ਥੀਏਟਰ ਕਰਦੇ ਨੇ, ਕਈ ਚਲੋ ਛੱਡ ਵੀ ਜਾਂਦੇ ਜਾਂ ਕੁਛ ਤਰ੍ਹਾਂ।
ਜੀ।
ਪਰ ਮੈਨੂੰ ਕੁਲਦੀਪ ਸਿੰਘ ਜੀ ਹਮੇਸ਼ਾ ਇਹ ਲੱਗਦਾ ਹੁੰਦਾ ਕਿ ਜਿਸ ਆਰਟ ਨੂੰ ਤੁਸੀਂ ਅਪਣਾਏ ਹੋਏ ਹੋ ਨਾ, ਸਮਾਂ ਉਹਨੂੰ ਪੂਰਾ ਹੀ ਦੇਣਾ ਪੈਂਦਾ। ਜਿਹੜੀ ਤੁਸੀਂ ਗੱਲ ਕਰਦੇ ਕਿ ਤੁਸੀਂ ਰੰਗਮੰਚ ਦੇ ਸਾਹੀਂ ਜਿਉਂਦੇ ਹੋ, ਤੇ ਅਦਰਵਾਈਜ਼ ਨਾ ਉਹ ਪਰਪੱਕਤਾ ਆਉਂਦੀ ਨਹੀਂ।
ਜੀ ਜੀ ਜੀ।
ਜੇ ਤੁਸੀਂ ਉਹਨੂੰ ਥੋੜਾ ਪਾਰਟ ਟਾਈਮ ਰੱਖੋ ਨਾ ਕਿ ਹਾਂ ਮੈਂ ਕੁਝ ਹੋਰ ਕਰਨਾ ਤੇ ਨਾਲ ਮੈਂ ਇਹ ਵੀ ਥੋੜਾ ਜਿਹਾ ਕਰ ਲਾਂਗਾ, ਫਿਰ ਉਹ ਪਾਰਟ ਟਾਈਮ ਹੀ ਰਹਿ ਜਾਂਦਾ, ਫਿਰ ਉਹ ਫੁੱਲ ਟਾਈਮ ਨਹੀਂ ਬਣਦਾ ਤੁਹਾਡਾ ਕੁਝ ਵੀ, ਤੇ ਨਾ ਹੀ ਤੁਸੀਂ ਲੋਕਾਂ ਨੂੰ ਕੁਝ ਚੱਜ ਦੀ ਚੀਜ਼ ਦੇ ਪਾਉਂਦੇ ਹੋ ਜੇ ਤੁਸੀਂ ਸਿਰਫ ਉਹਨੂੰ ਪਾਰਟ ਟਾਈਮ ਰੱਖਦੇ ਹੋ।
ਜੀ।
ਸੋ ਇਸ ਕਰਕੇ ਮੈਂ ਤਾਂ ਹੁਣ ਰੰਗਮੰਚ ਦੇ ਸਾਹੀਂ ਜਿਉਂਦਾ, ਮੈਂ ਰੰਗਮੰਚ ਬਾਰੇ ਹੀ ਸੋਚਦਾ। ਮੈਂ ਸਵੇਰੇ ਜਦੋਂ ਸਭ ਤੋਂ ਪਹਿਲਾਂ ਉੱਠਦਾ ਹਾਂ, ਉੱਠਦੇ ਵੇਲੇ ਮੈਂ ਕੋਈ ਨਾਟਕਾਂ ਬਾਰੇ ਹੀ ਸੋਚ ਰਿਹਾ ਹੁੰਦਾ ਜਾਂ ਆਪਣੀ ਪੇਸ਼ਕਾਰੀ ਬਾਰੇ ਸੋਚ ਰਿਹਾ ਹੁੰਦਾ ਜਾਂ ਨਵੇਂ ਨਾਟਕ ਬਾਰੇ। ਔਰ ਰਾਤ ਨੂੰ ਸੌਣ ਤੋਂ ਪਹਿਲਾਂ ਆਖਰੀ ਖਿਆਲ ਜਿਹੜਾ ਆਉਂਦਾ ਉਹ ਵੀ ਇਹੀ ਆਉਂਦਾ ਕਿ ਮੈਂ ਹੁਣ ਅਗਲੇ ਨਾਟਕ ਦੇ ਵਿੱਚ ਕੀ ਕਰਨਾ, ਕੀ ਲਿਖਣਾ, ਜਾਂ ਮੈਂ ਡਾਇਰੀ ਤੇ ਨੋਟਸ ਲੈ ਕੇ ਸੌਂਦਾ, ਜਾਂ ਮੈਂ ਫੋਨ ਤੇ ਨੋਟਪੈਡ ਤੇ ਨੋਟ ਲੈ ਕੇ ਸੌਂਦਾ। ਸੋ ਰੰਗਮੰਚ ਅੰਦਰ ਅੰਦਰ ਰਚ ਗਿਆ ਪੂਰੀ ਤਰ੍ਹਾਂ ਹੁਣ ਨਾ।
ਅੰਦਰ ਚੱਲ ਰਿਹਾ ਹੁੰਦਾ ਹੈ, ਯਾਨੀ ਕਿ ਜੀ।
ਹੁਣ ਮੈਨੂੰ ਓਪਰਾ ਨਹੀਂ ਲੱਗਦਾ ਰੰਗਮੰਚ, ਮਤਲਬ ਐ ਨਹੀਂ ਲੱਗਦਾ ਜੋ ਮੈਂ ਰੰਗਮੰਚ ਦੀ ਕਿਸੇ ਪੇਸ਼ਕਾਰੀ ਦੀ ਤਿਆਰੀ ਵੀ ਕਰ ਰਿਹਾ ਹੁਣ ਤੇ ਮੈਨੂੰ ਕੋਈ ਐ ਨਹੀਂ ਲੱਗਦਾ ਕਿ ਮੈਂ ਬਹੁਤ ਕੋਈ ਵੱਖਰੀ ਗੱਲ ਕਰ ਰਿਹਾ।
ਹੂੰ ਹੂੰ
ਐਡਮੰਟਨ ਬੜੀ ਖੂਬਸੂਰਤ ਗੱਲ ਹੋਈ, ਲੋਕੀ ਨਾਟਕ ਤੋਂ ਬਾਅਦ ਇਕੱਠੇ ਹੋਏ ਮਿਲੇ, ਉਹ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਨ ਲੱਗ ਪਏ ਮੇਰੇ ਬਾਰੇ। ਤੇ ਮੈਂ ਉਹਨਾਂ ਨੂੰ ਇਹ ਕਿਹਾ ਹੱਥ ਜੋੜ ਕੇ, ਮੈਂ ਕਿਹਾ ਤੁਸੀਂ ਥੋੜਾ ਜਿਹਾ ਪੌਜ਼ ਦਾ ਬਟਨ ਦੱਬੋ, ਮੈਨੂੰ ਤੁਸੀਂ ਜਿਹੜੀਆਂ ਬਹੁਤ ਵੱਡੀਆਂ ਗੱਲਾਂ ਕਰੀ ਜਾਂਦੇ ਹੋ ਕਿ ਤੁਸੀਂ ਕਮਾਲ ਕਰ ਰਹੇ ਹੋ, ਤੁਸੀਂ ਇਸ ਤਰ੍ਹਾਂ, ਇਹ ਮੇਰੇ ਜਾ ਨਹੀਂ ਰਹੀਆਂ ਅੰਦਰ। ਮੈਨੂੰ ਤਾਂ ਇਹ ਲੱਗ ਰਿਹਾ ਕਿ ਜਿੱਦਾਂ ਇੱਕ ਕਲਾਕਾਰ ਨੂੰ ਫਰਜ਼ ਨਿਭਾਉਣਾ ਚਾਹੀਦਾ, ਮੈਂ ਬਸ ਓਨਾ ਕੋਈ ਕੰਮ ਕਰ ਰਿਹਾ, ਕੋਈ ਵੱਖਰਾ ਨਹੀਂ ਇਹਦੇ ਵਿੱਚ ਹੈਗਾ।
ਹਾਂ ਹਾਂ
ਤੁਹਾਨੂੰ ਚੰਗਾ ਲੱਗ ਰਿਹਾ, ਇਹ ਜੀ ਆਇਆਂ ਨੂੰ ਵਾਲੀ ਗੱਲ ਹੈ।
ਪਰ ਤੁਸੀਂ ਡਾਕਟਰ ਸਾਹਿਬ ਕਹਿ ਰਹੇ ਹੋ ਕਿ ਉਹ ਗੱਲਾਂ ਤੁਹਾਡੇ ਅੰਦਰ ਜਾ ਨਹੀਂ ਰਹੀਆਂ, ਸਾਹਮਣੇ ਦੇਖਣ ਵਾਲਾ ਵਿਅਕਤੀ ਮਹਿਸੂਸ ਜੋ ਕੁਝ ਕਰਦਾ ਹੈ ਨਾ, ਉਹ ਆਪਣੇ ਤਜਰਬੇ ਸਾਂਝੇ ਕਰ ਰਿਹਾ ਤੁਹਾਡੇ ਨਾਲ।
ਹਾਂ ਜੀ ਜੀ ਜੀ, ਜੀ।
ਪਿਛਲੇ ਦਿਨੀ ਕਿਉਂਕਿ ਮੈਂ ਕੁਝ ਕਲਾਕਾਰ ਜਿਨ੍ਹਾਂ ਨੂੰ ਮੈਂ ਬਹੁਤ ਚੰਗੀ ਤਰ੍ਹਾਂ ਜਾਣਦਾ, ਕੁਝ ਵਰੇ ਪਹਿਲਾਂ, ਅੱਜ ਅੱਜ ਤੋਂ ਦਸ ਬਾਰਾਂ ਵਰੇ ਪਹਿਲਾਂ ਆਮ ਇੱਕ ਗਾਇਕ ਕਲਾਕਾਰ ਸੀ। ਅੱਜ ਜਦੋਂ ਪੀਐਨਈ ਦੇ ਵਿੱਚ ਜਾਂ ਵੱਡੇ ਸਾਡੇ ਜਿਹੜੇ ਸਟੇਡੀਅਮਸ ਨੇ ਉਹਨਾਂ ਦੇ ਵਿੱਚ ਸ਼ੋਅ ਹੁੰਦੇ ਆ, ਸਾਡੇ ਲੋਕ ਦੋ ਦੋ ਸੌ ਤੋਂ ਲੈ ਕੇ ਹਜ਼ਾਰ ਹਜ਼ਾਰ ਡਾਲਰ ਦੀ ਟਿਕਟ ਲੈ ਕੇ ਉਹ ਸ਼ੋਅ ਨੂੰ ਦੇਖਣ ਜਾਂਦੇ ਆ।
ਜੀ।
ਪਰ ਜਿਹੜਾ ਜਾਨ, ਜਿਹੜੀ ਜਿੰਦ ਤੁਸੀਂ ਇਹਨਾਂ ਨਾਟਕਾਂ ਦੇ ਰਾਹੀਂ ਪਾਉਂਦੇ ਹੋ, ਮੇਰਾ ਖਿਆਲ ਹੈ ਉਹਨੂੰ ਦੇਖ ਕੇ ਤੁਹਾਨੂੰ ਇਹ ਨਹੀਂ ਕਿ ਤੁਹਾਡੀ ਪ੍ਰਸ਼ੰਸਾ ਹੋ ਰਹੀ ਹੈ, ਮੈਂ ਇਸ ਕਰਕੇ ਨਹੀਂ ਤੁਹਾਡੀ ਪ੍ਰਸ਼ੰਸਾ ਕਰਕੇ ਤੁਸੀਂ ਸਾਹਮਣੇ ਬੈਠੇ ਹੋ, ਬਿਲਕੁਲ ਨਹੀਂ, ਮੇਰਾ ਸੁਭਾਅ ਨਹੀਂ।
ਜੀ, ਜੀ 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 ਹੂੰ
ਮੇਰੇ ਅੰਦਰੋਂ ਸ਼ਬਦ ਉਹੀ ਨਿਕਲਦੇ ਨੇ ਜਿਹੜੇ ਮੈਂ ਅੰਦਰੋਂ ਮਹਿਸੂਸ ਕਰਦਾ, ਕਿਉਂਕਿ ਤੁਹਾਡੇ ਦੋ ਤਿੰਨ ਨਾਟਕ ਦੇਖ ਕੇ ਮੈਨੂੰ ਇਹ ਲੱਗਾ ਕਿ ਨਹੀਂ ਯਾਰ, ਸਾਡੀ ਮਾਂ ਬੋਲੀ ਮਰਨ ਵਾਲੀ ਨਹੀਂ, ਕਿਉਂਕਿ ਉਹਦੇ ਪੁੱਤ ਤੇ ਪੁੱਤਰ ਜਿਹੜੇ ਬੈਠੇ ਨੇ ਉਹਨਾਂ ਦੇ ਅੰਦਰ ਉਹ ਦਰਦ ਹੈ, ਉਸ ਦਰਦ ਨੂੰ ਕਿਵੇਂ ਇੱਕ ਇੱਕ ਸ਼ਬਦ ਰਾਹੀਂ ਤੁਸੀਂ ਬਿਆਨ ਕਰਕੇ ਉਹਨੂੰ ਜਿਉਂਦਾ ਰੱਖਣ ਦਾ ਯਤਨ ਕਰਦੇ ਹੋ।
ਜੀ।
ਮੇਰਾ ਖਿਆਲ ਹੈ ਵੀ ਇਹ ਕੋਈ ਵੱਡੀ ਪ੍ਰਸ਼ੰਸਾ ਵਾਲੀ ਗੱਲ ਨਹੀਂ, ਪਰ ਮੇਰਾ ਖਿਆਲ ਹੈ ਤੁਹਾਡੇ ਜਿਹੜੇ ਖੂਨ ਦੇ ਵਿੱਚ ਰਚਿਆ ਹੋਇਆ ਰੰਗਮੰਚ ਹੈ ਨਾ, ਕਣ ਕਣ ਦੇ ਵਿੱਚ, ਇਹਨੂੰ ਸੰਦੂਕੜੀ ਖੋਲ ਨਰੈਣਿਆ, ਇਹਦੇ ਨਾਲ ਕਿਵੇਂ ਬਿਆਨ ਕਰੋਗੇ? ਥੋੜਾ ਜਿਹਾ ਇਹਦੇ ਬਾਰੇ ਜ਼ਿਕਰ ਕਰੋ, ਕਿਉਂਕਿ ਨਵਾਂ ਨਾਟਕ ਹੈ ਤੁਹਾਡਾ। ਕੋਈ ਮਾੜੀ ਮੋਟੀ ਕਦੇ ਯਤਨ ਨਹੀਂ ਕੀਤਾ ਕਿ ਇੱਥੇ ਸਾਡੇ ਜਿਹੜੇ ਆ ਰਹੇ ਵਿਦਿਆਰਥੀ ਨੇ ਉਹਨਾਂ ਦੀ ਜ਼ਿੰਦਗੀ ਦੇ ਉੱਤੇ ਕਿਵੇਂ ਉਹਨਾਂ ਨਾਲ ਖਿਲਵਾੜ ਹੋ ਰਿਹਾ ਹੈ? ਪੱਚੀ ਲੱਖ ਤੋਂ ਲੈ ਕੇ ਪੰਜਾਹ ਪੰਜਾਹ ਲੱਖ ਰੁਪਈਆ ਵਿਆਜੋਂ ਚੁੱਕ ਕੇ, ਜ਼ਮੀਨਾਂ ਗਹਿਣੇ ਰੱਖ ਕੇ, ਪਤਾ ਨਹੀਂ ਰਿਸ਼ਤੇਦਾਰਾਂ ਤੋਂ ਕਿਸ ਤਰ੍ਹਾਂ ਮੰਗ ਕੇ ਇੱਥੇ ਆਉਂਦੇ ਨੇ, ਤੇ ਸਰੀ ਦੀਆਂ ਸੜਕਾਂ ਤੇ ਤੁਸੀਂ ਉਹਨਾਂ ਨੂੰ ਰੁਲਦੇ ਦੇਖਦੇ ਹੋ, ਫੇਰ ਹਿਰਦਾ ਵਲੂੰਧਰਿਆ ਜਾਂਦਾ ਹੈ। ਇਹਦੇ ਬਾਰੇ ਕੁਝ ਸੋਚਿਆ ਕਦੇ?
ਜੀ। ਮੇਰਾ ਜਿਹੜਾ ਇਹ ਨਾਟਕ ਹੈ ਅਸਲ ਸੰਦੂਕੜੀ ਖੋਲ ਨਰੈਣਿਆ, ਇਹ ਇਸੇ ਵਿਸ਼ੇ ਦੇ ਉੱਤੇ ਹੈਗਾ ਕਿ ਮੈਂ ਬੜੀ ਦੇਰ ਤੋਂ ਯੂਥ ਨੂੰ ਐਡਰੈਸ ਕਰਨਾ ਚਾਹੁੰਦਾ ਸੀ ਕਿ ਆਪਣੀ ਜਿਹੜੀ ਨੌਜਵਾਨ ਪੀੜ੍ਹੀ ਹੈਗੀ, ਚਾਹੇ ਉਹ ਮੁੰਡੇ ਨੇ ਕੁੜੀਆਂ, ਮੈਂ ਉਹਨਾਂ ਨੂੰ ਬਹੁਤ ਨੇੜਿਓਂ ਵਾਚਦਾ ਰਿਹਾ, ਬਹੁਤ ਨੇੜਿਓਂ ਜਾਣਨ ਦੀ ਕੋਸ਼ਿਸ਼ ਕਰਦਾ ਰਿਹਾ ਔਰ ਮੇਰਾ ਬੜਾ ਅੱਛਾ ਕਨੈਕਸ਼ਨ ਹੈ ਯੂਥ ਦੇ ਨਾਲ ਉੱਥੇ ਪੰਜਾਬ ਦੇ ਵਿੱਚ ਵੀ।
ਜੀ, ਓਕੇ। ਹੂੰ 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 ਹੂੰ
ਹਮੇਸ਼ਾ ਬੜਾ ਪਿਆਰ ਵਾਲਾ, ਤੇ ਉਹ ਵੀ ਮੇਰੇ ਕੋਲ ਬੜੇ ਪਿਆਰ ਨਾਲ ਆਉਂਦੇ ਨੇ। ਤੇ ਮੈਂ ਸਮਝਣ ਦੀ ਕੋਸ਼ਿਸ਼ ਕਰਦਾ ਸੀ ਕਿ ਇਹ ਜਿਹੜੀ ਯੂਥ ਹੈ, ਇਹਦੀ ਦਸ਼ਾ ਤੇ ਦਿਸ਼ਾ ਇਸ ਵੇਲੇ ਕਿੱਦਾਂ ਦੀ ਹੈ ਤੇ ਉਹਦੇ ਪਿੱਛੇ ਕੀ ਕਾਰਨ ਨੇ। ਤੇ ਜਦੋਂ ਮੈਂ ਵਿਦੇਸ਼ਾਂ 'ਚ ਆਇਆ, ਕਿਉਂਕਿ ਪਿਛਲੇ ਤਿੰਨ ਸਾਲਾਂ ਤੋਂ ਮੈਂ ਲਗਾਤਾਰ ਆ ਰਿਹਾ, ਇੰਗਲੈਂਡ ਦੇ ਵੀ ਦੋ ਟੂਰ ਵੱਡੇ ਟੂਰ ਕੀਤੇ, ਕੈਨੇਡਾ 'ਚ ਵੀ ਹੁਣ ਮੈਂ ਚੌਥੀ ਵਾਰੀ ਆ ਰਿਹਾ। ਤਾਂ ਇੱਥੇ ਜਦੋਂ ਮੈਂ ਕੁਝ ਚੀਜ਼ਾਂ ਸੁਣਦਾ ਸੀ, ਜਿਹੜੇ ਇਨੀਸ਼ੀਅਲ ਕਮੈਂਟ ਸੁਣਦਾ ਸੀ, ਉਹ ਮੈਨੂੰ ਇਦਾਂ ਲੱਗਦੇ ਹੁੰਦੇ ਸੀ ਵੀ ਕਈ ਵਾਰੀ ਇਨੀਸ਼ੀਅਲ ਕਮੈਂਟ ਹੁੰਦਾ ਜਿਹੜਾ ਉਹ ਇੱਕ ਪਾਸੜ ਹੁੰਦਾ ਕਈ ਵਾਰੀ, ਜਦ ਤੱਕ ਤੁਸੀਂ ਉਹਦਾ ਦੂਸਰਾ ਪੱਖ ਨਹੀਂ ਦੇਖਦੇ। ਇੰਟਰਨੈਸ਼ਨਲ ਸਟੂਡੈਂਟ ਜਿਹੜੇ ਆਏ ਆ, ਉਹਨਾਂ ਬਾਰੇ ਜਿਹੜੇ ਲੋਕੀ ਪੁਰਾਣੇ ਰਹਿੰਦੇ ਨੇ, ਉਹਨਾਂ ਦੇ ਕਈ ਵਾਰੀ ਕਾਫੀ ਨੈਗੇਟਿਵ ਕਮੈਂਟਸ ਹੁੰਦੇ ਆ। ਇਸ ਤਰ੍ਹਾਂ ਵੀ ਲੱਗਣ ਲੱਗ ਪੈਂਦਾ ਕਈ ਵਾਰੀ ਕਿ ਜਿਵੇਂ ਜਿੰਨੀਆਂ ਵੀ ਮੁਸ਼ਕਲਾਂ ਕੈਨੇਡਾ ਵਿੱਚ ਇਸ ਵੇਲੇ ਹੈਗੀਆਂ, ਸ਼ਾਇਦ ਸਾਰੀਆਂ ਦਾ ਕਾਰਨ ਇੰਟਰਨੈਸ਼ਨਲ ਸਟੂਡੈਂਟਸ ਹੀ ਹੋ ਗਏ। ਤੇ ਮੈਨੂੰ ਲੱਗਾ ਸੀ ਐਡੀ ਵੀ ਸੌਖੀ ਸਥਿਤੀ ਨਹੀਂ ਹੋ ਸਕਦੀ।
ਜੀ
ਕੋਈ ਵੀ ਸਥਿਤੀ ਹੁੰਦੀ ਹੈ, ਉਹ ਜਦੋਂ ਗੰਭੀਰ ਹੁੰਦੀ ਹੈ ਤਾਂ ਉਹਦੇ ਪਿੱਛੇ ਕੰਪਲੈਕਸਿਟੀਜ਼ ਹੁੰਦੀਆਂ, ਗੁੰਝਲਾਂ ਹੁੰਦੀਆਂ ਬਹੁਤ ਸਾਰੀਆਂ।
ਜੀ।
ਫਿਰ ਮੈਂ ਉਸ ਸਬਜੈਕਟ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਕਿ ਮੈਂ ਇਹਨੂੰ ਆਪਣੇ ਥੀਏਟਰ ਦੇ ਵਿੱਚ ਲੈ ਕੇ ਆਵਾਂ ਤਾਂ ਕਿਵੇਂ ਲੈ ਕੇ ਆਵਾਂ। Then ਮੇਰੇ ਦਿਮਾਗ ਦੇ ਵਿੱਚ ਜਿਹੜੀ ਪਹਿਲੀ ਚੀਜ਼ ਸਟ੍ਰਾਈਕ ਕੀਤੀ, ਉਹ ਇਹ ਸਟ੍ਰਾਈਕ ਕੀਤੀ ਕਿ ਜਦੋਂ ਅਸੀਂ ਕਿਸੇ ਪ੍ਰੋਡਕਟ ਨੂੰ ਦੇਖਣਾ ਹੁੰਦਾ ਹੈ ਕਿ ਇਹ ਪ੍ਰੋਡਕਟ ਕਿਹੋ ਜਿਹਾ ਬਣਿਆ, ਤਾਂ ਆਪਾਂ ਨੂੰ ਪਹਿਲਾਂ ਇਹ ਦੇਖਣਾ ਹੁੰਦਾ ਕਿ ਇਹ ਪ੍ਰੋਡਕਟ ਤਿਆਰ ਕਿੱਥੇ ਹੋਇਆ। ਆਪਾਂ ਉਸ ਫੈਕਟਰੀ ਨੂੰ ਕਹਿੰਦੇ ਨਾ ਕਿ ਇਸ ਫੈਕਟਰੀ 'ਚ ਇਹ ਪੁਰਜ਼ਾ ਬਣ ਕੇ ਆਇਆ, ਇਹ ਠੀਕ ਨਹੀਂ ਹੈ, ਤਾਂ ਉਹ ਫੈਕਟਰੀ ਦੀ ਜਾਂਚ ਕੀਤੀ ਜਾਵੇ। ਸੋ ਮੈਨੂੰ ਸੀ ਜਿਹੜਾ ਇੰਟਰਨੈਸ਼ਨਲ ਸਟੂਡੈਂਟ ਆ ਰਿਹਾ, ਉਹ ਆ ਕਿੱਥੋਂ ਰਿਹਾ, ਪਹਿਲਾਂ ਇਸ ਚੀਜ਼ ਨੂੰ ਚੈੱਕ ਕਰੋ।
ਓਕੇ।
ਉੱਥੋਂ ਦੀ ਜਿਹੜੀ ਰਾਜਨੀਤਿਕ ਸਥਿਤੀ ਹੈ, ਉੱਥੋਂ ਦੀ ਆਰਥਿਕ ਸਥਿਤੀ ਹੈ, ਧਾਰਮਿਕ ਸਥਿਤੀ ਹੈ ਜਾਂ ਸਮਾਜਿਕ ਸਥਿਤੀ ਹੈ, ਉਹ ਕਿਹੋ ਜਿਹੀ ਹੈ, ਉਹ ਕਿਹੋ ਜਿਹੇ ਮਾਹੌਲ ਦੇ ਵਿੱਚੋਂ ਬੱਚਾ ਪੈਦਾ ਹੋ ਕੇ, ਪੜ੍ਹ ਕੇ ਜਾਂ ਨਾ ਪੜ੍ਹ ਕੇ, ਕੰਮ ਕਰਕੇ ਜਾਂ ਨਾ ਕੰਮ ਕਰਕੇ, ਉਹ ਜਿੱਥੋਂ ਆ ਰਿਹਾ, ਜਦ ਤੱਕ ਅਸੀਂ ਉਹਨੂੰ ਐਨਾਲਾਈਜ਼ ਨਹੀਂ ਕਰਾਂਗੇ, ਉਹਦਾ ਵਿਸ਼ਲੇਸ਼ਣ ਨਹੀਂ ਕਰਾਂਗੇ, ਤੇ ਆਪਾਂ ਇੱਕ ਓਪਰੀ ਸਤ੍ਹਾ ਤੇ ਖੜ ਕੇ ਇੰਟਰਨੈਸ਼ਨਲ ਸਟੂਡੈਂਟਸ ਬਾਰੇ ਕੋਈ ਕਮੈਂਟ ਕਰ ਦਾਂਗੇ। ਇੰਟਰਨੈਸ਼ਨਲ ਸਟੂਡੈਂਟਸ ਜਿਹੜੇ ਆਏ ਨੇ, ਉਹਨਾਂ ਦੀ ਸਟਰਗਲ ਅਲੱਗ ਤਰ੍ਹਾਂ ਦੀ ਸਟਰਗਲ ਹੈ। ਜਿਹੜਾ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਆਇਆ ਸੀ, ਸਟਰਗਲ ਉਹਨੇ ਵੀ ਕੀਤੀ, ਉਹਦੀ ਸਟਰਗਲ ਡਿਫਰੈਂਟ ਤਰੀਕੇ ਦੀ ਸੀ, ਹੈਗੀ ਸੀ।
ਜੀ ਜੀ ਬਿਲਕੁਲ। ਜੀ।
ਪਰ ਹੁਣ ਜਿਹੜਾ ਸਟੂਡੈਂਟ ਆ ਰਿਹਾ, ਸਟੂਡੈਂਟ ਕਹਿ ਲਓ ਜਾਂ ਮੁੰਡੇ ਕੁੜੀਆਂ ਨਵੇਂ ਜਿਹੜੇ ਆਉਂਦੇ ਆ, ਉਹਨਾਂ ਦੀ ਸਟਰਗਲ ਹੋਰ ਤਰ੍ਹਾਂ ਦੀ ਹੈ।
ਹਾਂਜੀ ਬਿਲਕੁਲ।
ਜਿਹੜੀ ਮਹਿੰਗਾਈ ਹੈ ਉਹ ਵਿਸ਼ਵ ਪੱਧਰ ਤੇ ਹੀ ਹੈ, ਉਹ ਕਿਸੇ ਇੱਕ ਮੁਲਕ ਦਾ ਚੱਕਰ ਨਹੀਂ ਹੈਗਾ।
ਜੀ।
ਘਰ ਲੈਣੇ ਔਖੇ ਹੋ ਰਹੇ ਆ, ਉਹ ਹਰ ਜਗ੍ਹਾ ਹੋਏ ਹੋਏ ਆ। ਚੀਜ਼ਾਂ ਖਰੀਦਣੀਆਂ ਔਖੀਆਂ ਹੋਈਆਂ, ਹਰ ਜਗ੍ਹਾ ਤੇ ਉੱਤੇ ਹੈਗਾ।
ਰੋਜ਼ਗਾਰ ਦੀ।
ਜਿਹੜੇ ਕੰਮ ਦੇ ਜਿਹੜੇ ਮੌਕੇ ਆ ਉਹ ਘਟੇ ਆ, ਉਹ ਵੀ ਹਰ ਜਗ੍ਹਾ ਤੇ ਉੱਤੇ ਘਟੇ ਹੋਏ ਆ, ਜਿੱਥੇ ਮਰਜ਼ੀ ਚੱਲ ਜਾਓ ਤੁਸੀਂ, ਹਨਾ। ਹੁਣ ਉਹਨਾਂ ਸਾਰਿਆਂ ਦੇ ਵਿੱਚ ਜਿਹੜੇ ਮੁੰਡੇ ਕੁੜੀਆਂ ਪਲੱਸ ਟੂ ਕਰਕੇ ਜਾਂ ਚੰਗੀ ਤਰ੍ਹਾਂ ਪੜ੍ਹ ਕੇ ਵੀ ਨਹੀਂ ਆਏ, ਪੜ੍ਹਾਈ ਜੇ ਉਹਨਾਂ ਨੇ ਕੀਤੀ ਤਾਂ ਸਿਰਫ ਆਈਲਟਸ ਦੀ ਪੜ੍ਹਾਈ ਕੀਤੀ, ਉਹ ਵੀ ਮਜਬੂਰੀ 'ਚ ਕੀਤੀ ਵੀ ਬਾਹਰ ਜਾਣਾ। ਜਿਹੜੀ ਪੜ੍ਹਾਈ ਨੇ ਤੁਹਾਨੂੰ ਫਾਇਦਾ ਦੇਣਾ ਹੁੰਦਾ, ਜਿਸ ਪੜ੍ਹਾਈ ਨੇ ਤੁਹਾਡੀ ਸ਼ਖਸੀਅਤ ਦੀ ਉਸਾਰੀ ਕਰਨੀ ਹੁੰਦੀ ਹੈ, ਤੁਹਾਨੂੰ ਕੋਈ ਗਹਿਰਾਈ ਦੇਣੀ ਹੁੰਦੀ ਜ਼ਿੰਦਗੀ ਬਾਰੇ, ਉਹ ਉਹ ਮੇਰਾ ਖਿਆਲ ਹੈ ਕਿ ਉਹਦੇ ਵਿੱਚ ਅਸੀਂ ਉੱਥੇ ਉੱਕਰ ਰਹੇ ਹਾਂ ਬਹੁਤ ਬੁਰੀ ਤਰ੍ਹਾਂ।
ਜੀ
ਔਰ ਇੱਕ ਬਿਰਤਾਂਤ ਇਹੋ ਜਿਹਾ ਵੀ ਪੰਜਾਬ ਦੇ ਵਿੱਚ ਸਿਰਜਿਆ ਗਿਆ ਜਿਹਦੇ ਵਿੱਚ ਅਸੀਂ ਪੜ੍ਹਾਈ ਨੂੰ ਮਹੱਤਤਾ ਨਾ ਦੇਣ ਦੀਆਂ ਗੱਲਾਂ ਵੀ ਕੀਤੀਆਂ।
ਜੀ
ਅਸੀਂ ਇਹੋ ਜਿਹੀਆਂ ਟਾਰਾਂ ਮਾਰੀਆਂ ਵੀ ਪੜ੍ਹੇ ਲਿਖੇ ਲੋਕਾਂ ਦਾ ਕੋਈ ਖਾਸ ਰੋਲ ਹੁੰਦਾ ਨਹੀਂ ਸਮਾਜ ਦੇ ਵਿੱਚ, ਸਮਾਜ ਨੂੰ ਅੱਗੇ ਨਹੀਂ ਇਹ ਲੈ ਕੇ ਜਾ ਸਕਦੇ, ਸਿਰਫ ਗੱਲਾਂ ਕਰਨ ਜੋਗੇ ਹੁੰਦੇ ਆ। ਉਸ ਸਾਰੇ ਕੁਝ ਦੇ ਵਿੱਚੋਂ ਤੇ ਵਰਕ ਕਲਚਰ ਤੋਂ ਟੁੱਟਣ ਦੇ ਵਿੱਚੋਂ ਕਿ ਪਹਿਲਾਂ ਜਿਹੜੇ ਤੀਹ ਪੈਂਤੀ ਸਾਲ ਪਹਿਲਾਂ ਜਿਹੜੇ ਲੋਕੀ ਆਏ ਜਾਂ ਪੰਦਰਾਂ ਵੀਹ ਸਾਲ ਪਹਿਲਾਂ ਆਏ, ਉਹ ਵਰਕ ਕਲਚਰ ਤੋਂ ਟੁੱਟ ਕੇ ਨਹੀਂ ਸੀ ਆਏ, ਕਿਉਂਕਿ ਬਹੁਤੇ ਤਾਂ ਖੇਤੀ ਵਾਲੇ ਆਉਂਦੇ ਨੇ।
ਜੀ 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 ਜੀ
ਸੋ ਖੇਤੀ 'ਚ ਟੁੱਟ ਮਰ ਕੇ ਮਿੱਟੀ ਨਾਲ ਮਿੱਟੀ ਹੋ ਕੇ ਆਏ ਸੀ, ਉਹਨਾਂ ਨੂੰ ਔਖਾ ਨਹੀਂ ਸੀ ਲੱਗਦਾ ਇੱਥੇ ਕੰਮ ਕਰਨਾ। ਅੱਜ ਜਿਹੜਾ ਬੱਚਾ ਆ ਰਿਹਾ, ਉਹਨੂੰ ਕੰਮ ਕਰਨਾ ਵੀ ਸੌਖਾ ਨਹੀਂ ਲੱਗ ਰਿਹਾ, ਇੱਥੇ ਆ ਕੇ ਪੜ੍ਹਨਾ ਵੀ ਸੌਖਾ ਨਹੀਂ ਲੱਗ ਰਿਹਾ। ਉਹ ਤਮਾਮ ਹਾਲਤਾਂ ਦੇ ਵਿੱਚ ਉਹਦੇ ਨਾਲ ਸਿੱਝੀਏ ਤਾਂ ਕਿਵੇਂ ਸਿੱਝੀਏ? ਸੋ ਉਹ ਸੰਦੂਕੜੀ ਖੋਲ ਨਰੈਣਿਆਂ ਦੇ ਵਿੱਚ ਉਹਨਾਂ ਵਿਦਿਆਰਥੀਆਂ ਜਾਂ ਉਹਨਾਂ ਮੁੰਡੇ ਕੁੜੀਆਂ ਜਿਹੜੇ ਵਿਦਿਆਰਥੀ ਨਹੀਂ ਵੀ ਹੈ, ਅਦਰਵਾਈਜ਼ ਯੰਗ ਏਜ ਵਿੱਚ ਆ ਗਏ, ਕਿਸੇ ਵੀ ਤਰੀਕੇ ਨਾਲ ਆ ਗਏ, ਉਹਨਾਂ ਦੇ ਕੀ ਹਾਲਾਤ ਨੇ, ਸਮਾਜ ਨਾਲ ਉਹਨਾਂ ਦਾ ਕਿਵੇਂ ਦਾ ਰਿਸ਼ਤਾ ਬਣਦਾ, ਜਿਹੜੇ ਪਹਿਲਾਂ ਤੋਂ ਰਹਿ ਰਹੇ ਉਹਨਾਂ ਨਾਲ ਕਿਵੇਂ ਦਾ ਰਿਸ਼ਤਾ ਬਣਦਾ, ਕਿਹੜੀ ਧਿਰ ਕਿੱਦਾਂ ਲੈ ਰਹੀ ਹੈ ਦੋਨਾਂ ਚੀਜ਼ਾਂ ਨੂੰ, ਤੇ ਪਿੱਛੇ ਨਾੜੂਆ ਜਿਹੜਾ ਜੁੜਿਆ ਹੋਇਆ ਲਗਾਤਾਰ ਨਾਟਕ ਜਿਹੜਾ ਹੈਗਾ ਪੰਜਾਬ ਤੋਂ ਕੈਨੇਡਾ, ਕੈਨੇਡਾ ਤੋਂ ਪੰਜਾਬ ਜਾਂਦਾ ਹੈ, ਫਿਰ ਉਹ ਸਥਿਤੀ ਬਿਆਨ ਕਰਦਾ।
ਹੂੰ ਵਾਹ
ਤੇ ਤਸੱਲੀ ਇਸ ਗੱਲ ਦੀ ਹੈ ਕਿ ਜਿੰਨੇ ਵੀ ਸ਼ੋਅ ਇੱਥੇ ਕੀਤੇ, ਕਿਸੇ ਨੇ ਵੀ ਮਤਲਬ ਕਿ ਇੱਥੋਂ ਦੇ ਲੋਕਾਂ ਨੇ ਕਦੀ ਇਹ ਨਹੀਂ ਕਿਹਾ ਵੀ ਯਾਰ ਬੰਦਾ ਇੱਕ ਪੰਜਾਬ ਤੋਂ ਉੱਠ ਕੇ ਆਇਆ, ਇਹ ਕੈਨੇਡਾ ਦੀ ਲਾਈਫ ਬਾਰੇ ਇੱਥੇ ਬਾਰੇ ਕਮੈਂਟ ਕਰ ਰਿਹਾ ਤੇ ਸਾਨੂੰ ਹਜਮ ਨਹੀਂ ਹੋ ਰਿਹਾ। ਤਸੱਲੀ ਮੈਨੂੰ ਇਸ ਗੱਲ ਦੀ ਹੈ ਕਿ ਸਾਰਿਆਂ ਨੇ ਕਿਹਾ ਕਿ ਹਾਂ ਐਗਜ਼ੈਕਟਲੀ ਆਹੀ ਗੱਲਾਂ ਹੋਣੀਆਂ ਚਾਹੀਦੀਆਂ ਸੀਗੀਆਂ ਜਿਹੜੀਆਂ ਹੋ ਨਹੀਂ ਸੀ ਰਹੀਆਂ। ਸਾਰੀ ਤਰ੍ਹਾਂ ਦੇ ਲੋਕਾਂ, ਅਲੱਗ-ਅਲੱਗ ਵਿਚਾਰਧਾਰਾ ਦੇ ਲੋਕ ਵੀ ਮੈਨੂੰ ਆ ਕੇ ਮਿਲੇ ਜਿਹੜੇ ਇਸ ਨਾਟਕ ਤੋਂ ਤਸੱਲੀ ਪ੍ਰਗਟ ਕੀਤੀ ਜਿਨ੍ਹਾਂ ਨੇ।
ਜੀ।
ਪਰ ਉਹ ਨਾਟਕ ਕੱਲਾ ਇੰਟਰਨੈਸ਼ਨਲ ਸਟੂਡੈਂਟ ਦੇ ਉੱਤੇ ਨਹੀਂ ਹੈ, ਉਹਦੀਆਂ ਤਿੰਨ ਕਹਾਣੀਆਂ ਨੇ ਇੱਕੋ ਕਹਾਣੀ ਵਿੱਚ, ਤਿੰਨ ਕਹਾਣੀਆਂ ਆਪਸ ਵਿੱਚ ਪਰੋਈਆਂ ਹੋਈਆਂ ਨੇ।
ਓਕੇ
ਉਹ ਨਾਟਕ ਦੇਖ ਕੇ ਲੋਕਾਂ ਨੂੰ ਪਤਾ ਲੱਗੇਗਾ ਕਿ ਤਿੰਨ ਕਹਾਣੀਆਂ ਆਪਸ ਵਿੱਚ ਜੁੜਦੀਆਂ ਕਿਵੇਂ ਨੇ। ਸੋ ਤਿੰਨ ਨੌਜਵਾਨਾਂ ਦੀ ਕਹਾਣੀ ਹੈ ਉਹਦੇ ਵਿੱਚ, ਇੱਕ ਕੈਨੇਡਾ ਆ ਗਿਆ, ਦੋ ਉੱਥੋਂ ਦੇ ਨੇ, ਕਿਉਂਕਿ ਉੱਥੇ ਵੀ ਇੱਕ ਤਰ੍ਹਾਂ ਦਾ ਪ੍ਰਵਾਸ ਹੈਗਾ ਕਿ ਜਦੋਂ ਤੁਹਾਨੂੰ ਪੰਜਾਬ 'ਚ ਕੰਮ ਨਹੀਂ ਮਿਲਦਾ, ਤੁਸੀਂ ਪੰਜਾਬ ਤੋਂ ਬਾਹਰਲੇ ਸੂਬੇ 'ਚ ਕਿਤੇ ਜਾਂਦੇ ਹੋ, then ਚੁਣੌਤੀ ਉੱਥੇ ਵੀ ਹੈਗੀ ਹੈ, ਜਦੋਂ ਤੁਸੀਂ ਦੂਸਰੀ ਜਗ੍ਹਾ ਜਾਂਦੇ ਹੋ ਉੱਥੇ ਵੀ ਇੱਕ ਚੁਣੌਤੀ ਹੈਗੀ ਹੈ।
ਜੀ ਹੂੰ
ਸੋ ਇਹਨਾਂ ਨੂੰ ਸਾਰਿਆਂ ਨੂੰ ਸਿੱਝਣ, ਇੱਕ ਲੜੀ 'ਚ ਪਰੋਣ, ਤੇ ਜਿਹੜਾ ਮੇਰਾ ਰਵੱਈਆ ਆ, ਜਿਹੜਾ ਜਿਹਨੂੰ ਮੈਂ ਹਾਂ ਪੱਖੀ ਰਵੱਈਆ ਕਹਿੰਦਾ, ਉਹ ਫਿਰ ਵੀ ਨਾਟਕ ਦੇ ਵਿੱਚ ਨਜ਼ਰ ਆਏਗਾ ਕਿ ਮੈਂ ਆਸ ਦਾ ਕਦੇ ਪੱਲਾ ਛੱਡਦਾ ਨਹੀਂ।
ਵਾਹ
ਮੈਨੂੰ ਹਮੇਸ਼ਾ ਹੋਣਾ ਚਾਹੀਦਾ ਵੀ ਉਹ ਦੀਵਾ ਜਿਹੜਾ ਨਾ ਉਹ ਜਗਦਾ ਰਹਿਣਾ ਚਾਹੀਦਾ।
ਜੀ
ਜਿੱਦਣ ਮਨੁੱਖਤਾ ਆਸ ਛੱਡ ਦੇਗੀ, ਉਦਣ ਮਨੁੱਖਤਾ ਦਾ ਨਾਸ਼ ਹੋਏਗਾ। ਜਦ ਤੱਕ ਆਸ ਰਹੇਗੀ, ਕਿਉਂਕਿ ਮੈਂ ਇਹ ਸਮਝਦਾ ਕਿ ਜੇ ਅੱਜ ਕੋਈ ਸੰਕਟ ਆਇਆ ਹੋਇਆ ਤਾਂ ਇਹ ਦੁਨੀਆ ਤੇ ਨਾ ਪਹਿਲਾ ਸੰਕਟ ਹੈ, ਨਾ ਹੀ ਆਖਰੀ ਸੰਕਟ ਹੈ।
ਜੀ ਬਿਲਕੁਲ ਆਖਰੀ ਸਨ
ਇਸ ਤੋਂ ਵੱਡੇ ਵੱਡੇ ਸੰਕਟ ਸਾਡੇ ਸਾਹਮਣੇ ਆਏ ਨੇ। ਦੁਨੀਆ ਦੇ ਵਿੱਚ ਪਲੇਗ ਵੀ ਫੈਲੀ, ਦੁਨੀਆ 'ਚ ਮਹਾਮਾਰੀਆਂ ਹੋਰ ਵੀ ਫੈਲੀਆਂ, ਦੁਨੀਆ 'ਚ ਯੁੱਧ ਹੋਏ ਵੱਡੇ ਵੱਡੇ, ਲੇਕਿਨ ਮਨੁੱਖਤਾ ਨੇ ਫੇਰ ਵੀ ਸਰਵਾਈਵ ਕੀਤਾ। ਸੋ ਇਸ ਸੰਕਟ 'ਚੋਂ ਵੀ ਆਪਾਂ ਨਿਕਲ ਜਾਂਗੇ, ਨਿਕਲਾਂਗੇ ਤਾਂ ਹੀ ਜੇ ਸਥਿਤੀ ਨੂੰ ਤਰੀਕੇ ਨਾਲ ਵਿਸ਼ਲੇਸ਼ਣ ਕਰਕੇ ਉਹਦੀਆਂ ਸਾਰੀਆਂ ਤੰਦਾਂ ਸਮਝ ਲਵਾਂਗੇ।
ਜੀ
ਜੇ ਇੱਕ ਤੰਦ ਫੜ ਕੇ ਤੁਰੇ ਰਹਾਂਗੇ ਫਿਰ ਗੜਬੜ ਹੋਊਗੀ।
ਜੀ ਪਰ ਡਾਕਟਰ ਸਾਹਿਬ, ਤੁਸੀਂ ਜ਼ਿਕਰ ਕੀਤਾ ਤੰਦ ਦਾ ਹੀ ਨਹੀਂ, ਨਾੜੂਆ ਪੰਜਾਬ ਨਾਲ ਜੁੜਿਆ ਹੋਣਾ, ਜਿਹੜੀ ਖਾਸ ਕਰਕੇ ਤੁਸੀਂ ਇਹ ਸ਼ਬਦ ਵਰਤੇ ਆ ਨਾ, ਹੌਲੇ ਹੌਲੇ ਸ਼ਬਦ ਵੀ ਅਲੋਪ ਹੋ ਰਹੇ ਨੇ, ਕਿਉਂਕਿ ਉਹਨਾਂ ਸ਼ਬਦਾਂ ਨੂੰ ਵਰਤਣਾ ਔਰ ਉਹਨਾਂ ਦੇ ਬਿਰਤਾਂਤ ਨੂੰ ਆਪਣੇ ਨਾਟਕਾਂ ਰਾਹੀਂ ਲੋਕਾਂ ਦੇ ਸਾਹਮਣੇ ਰੱਖਣਾ ਇੱਕ ਵਾਰੀ ਜਾਨ ਪਾ ਦਿੰਦਾ ਵੀ ਸਥਿਤੀ ਅਸਲ ਵਿੱਚ ਹੈ ਕੀ।
ਜੀ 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 ਜੀ
ਜਦੋਂ ਮੈਨੂੰ ਇਸ ਗੱਲ ਦੀ ਬੜੀ ਵੱਡੀ ਖੁਸ਼ੀ ਹੈ ਕਿ ਸਾਰੇ ਜਿਹੜੇ ਹੋ ਰਹੇ ਤੁਹਾਡੇ ਦੋਨੋਂ ਨਾਟਕ ਨੇ, ਮੈਂ ਸਾਡੀ ਟੀਮ ਨੂੰ ਵੀ ਕਹਾਂਗਾ, ਟੈਕਨੀਕਲ ਟੀਮ ਨੂੰ, ਕਿ ਜਿਹੜਾ ਸੰਦੂਕੜੀ ਖੋਲ ਨਰੈਣਿਆ, ਇਹਦਾ ਬਕਾਇਦਾ ਫਲਾਇਰ ਕਿ ਕਿੱਥੇ ਕਿੱਥੇ ਹੋ ਰਿਹਾ ਹੈ, ਕਦੋਂ ਹੋ ਰਿਹਾ ਹੈ। ਦੋ ਦਿਨ ਦਾ ਇਹ ਪਲੇ ਹੈ। ਵਾਈਟ ਰੌਕ ਦੇ ਜਿਹੜਾ ਪਲੇਅਰਸ ਕਲੱਬ ਹੈ, ਪੰਦਰਾਂ ਸੌ ਬੱਤੀ ਜੌਨਸਟਨ ਰੋਡ ਹੈ ਵਾਈਟ ਰੌਕ ਦੇ ਵਿੱਚ, ਵੀਹ ਤੇ ਇੱਕੀ ਤਰੀਕ ਨੂੰ ਠੀਕ ਪੰਜ ਵਜੇ ਆਰੰਭ ਹੋਣਾ ਹੈ। ਇਸ ਸੰਬੰਧੀ ਤੁਸੀਂ ਗੱਲਬਾਤ ਕਰਨੀ ਹੈ, ਸਪਾਂਸਰ ਕਰਨਾ ਖਾਸ ਕਰਕੇ ਇਸ ਨਾਟਕ ਨੂੰ, ਸੱਤ ਸੌ ਅਠੱਤਰ ਤਿੰਨ ਸੌ ਅਠਾਸੀ ਨੱਬੇ ਛਿਆਲੀ ਜਾਂ ਫਿਰ ਇੰਦਰਜੀਤ ਢਿੱਲੋਂ ਛੇ ਸੌ ਚਾਰ ਦੋ ਸੌ ਬਿਆਸੀ ਸਤੱਤਰ ਸਤੱਤਰ ਤੇ ਸੰਪਰਕ ਕਰ ਲਿਓ। ਖੂਬੀ ਇਹ ਹੈ ਕਿ ਇਹਨੂੰ ਮੀਡੀਆ ਦੀ ਉਹ ਸ਼ਖਸੀਅਤ ਕਰਵਾ ਰਹੀ ਹੈ ਜਿਨ੍ਹਾਂ ਦਾ ਮੈਂ ਮੇਰੇ ਮਨ ਦੇ ਵਿੱਚ ਬੜਾ ਸਤਿਕਾਰ ਹੈ, ਕਿਉਂਕਿ ਮੀਡੀਆ ਦੇ ਵਿੱਚ ਬੜੀਆਂ ਰੂਹਾਂ ਨੇ, ਪਰ ਬਹੁਤ ਘੱਟ ਲੋਕ ਨੇ ਜਿਨ੍ਹਾਂ ਨੂੰ ਮੈਂ ਬੜੇ ਧਿਆਨ ਨਾਲ ਸੁਣਦਾ ਤੇ ਇੱਕ ਇੱਕ ਸ਼ਬਦ ਦੇ ਉੱਤੇ ਯਤਨ ਕਰੀਦਾ ਕਿ ਕੁਝ ਨਾ ਕੁਝ ਸਿੱਖਣ ਨੂੰ ਮਿਲਦਾ। ਤੇ ਉਸ ਸ਼ਖਸੀਅਤ ਨੇ ਤੁਹਾਨੂੰ ਲਿਆ ਕੇ ਇਸ ਵੱਡੇ ਰੰਗਮੰਚ ਦੇ ਵਿੱਚ, ਜਦੋਂ ਸਰੀ ਦੇ ਵਿੱਚ ਇਹ ਸ਼ੋਅ ਹੋ ਰਿਹਾ, ਨਵਜੋਤ ਢਿੱਲੋਂ ਬਕਾਇਦਾ ਉੱਥੇ ਨਾਲ ਹੋਣਗੇ, ਸਾਰਾ ਆਰਗੇਨਾਈਜ਼ ਕਰ ਰਹੇ ਨੇ।
ਜੀ।
ਪਰ ਮੈਂ ਇੱਕ ਚੀਜ਼ ਸੋਚ ਰਿਹਾ ਸੀ ਤੁਹਾਡੇ ਨਾਲ ਗੱਲ ਕਰਦਿਆਂ ਕਰਦਿਆਂ, ਮੈਂ ਕਿਸੇ ਕਲਾਕਾਰ ਦਾ ਵੀ ਜ਼ਿਕਰ ਕੀਤਾ ਸੀ, ਜਦੋਂ ਉੱਥੇ ਸ਼ੋਅ ਤੇ ਜਾਣਾ ਹੁੰਦਾ ਤੇ ਲੋਕ ਦੋ ਸੌ ਡਾਲਰ ਤੋਂ ਲੈ ਕੇ ਹਜ਼ਾਰ ਡਾਲਰ ਖਰਚਣ ਤੱਕ ਤਿਆਰ ਹੁੰਦੇ ਨੇ।
ਜੀ।
ਹੈ ਕਿ ਉਹੀ ਕੁਝ ਹੋ ਰਿਹਾ ਹੁੰਦਾ ਜੋ ਤੁਸੀਂ ਆਮ ਦੇਖ ਰਹੇ ਹੁੰਦੇ ਹੋ ਦੁਨੀਆ ਤੌਰ ਤੇ, ਪਰ ਉੱਥੇ ਤਾਂ ਜਿਉਂਦਾ ਲਾਈਵ ਸਾਰਾ ਕੁਝ ਤੁਹਾਡੇ ਅੱਖਾਂ ਸਾਹਮਣੇ ਬਿਰਤਾਂਤ ਵਰਤ ਰਿਹਾ ਹੁੰਦਾ, ਜਿਹਨੂੰ ਦੇਖ ਕੇ ਲੋਕ ਸੁੰਨ ਹੋਏ ਪਏ ਹੁੰਦੇ ਨੇ, ਉਹ ਤਾੜੀਆਂ ਨਾਲ ਹਾਲ ਗੁੰਜਾ ਦਿੰਦੇ ਆ।
ਜੀ।
ਉੱਥੇ ਵੀ ਲੋਕਾਂ ਦੇ ਵਿੱਚ ਇਹ ਰੁਝਾਨ ਇਸ ਤਰ੍ਹਾਂ ਦਾ ਕਿਉਂ ਨਹੀਂ ਬਣਿਆ ਕਿ ਜਿਵੇਂ ਹੋਰ ਕਲਾਕਾਰ ਵੱਡੇ ਸ਼ੋਅ ਕਰਾਉਂਦੇ ਆ ਵੱਡੀ ਰਕਮ ਲੈ ਕੇ, ਕੋਈ ਇਸ ਤਰ੍ਹਾਂ ਦਾ ਸੁਝਿਆ ਨਹੀਂ ਮਨ ਦੇ ਵਿੱਚ ਵੀ ਕਦੇ ਯਾਰ ਦੋ ਸੌ ਡਾਲਰ ਘੱਟੋ ਘੱਟ ਇੱਕ ਨਾਟਕ ਦੇਖਣ ਵਾਲੇ ਦੀ ਟਿਕਟ ਹੋਵੇ?
ਅ, ਮੇਰੇ ਖਿਆਲ ਨਾਲ ਮੈਂ ਇਸ ਮਾਮਲੇ 'ਚ ਬਹੁਤ ਸਪਸ਼ਟ ਹਾਂ ਕਿ ਜਿਹੜਾ ਸੰਜੀਦਾ ਆਰਟ ਹੈ, ਜਿਹੜੀ ਸੰਜੀਦਾ ਕਲਾ ਹੈ ਤੇ ਜਿਹੜੀ ਸੋ ਕਾਲਡ ਵਿਵਸਾਇਕ ਕਮਰਸ਼ੀਅਲ ਕਲਾ ਹੈ, ਜਿਹਦੇ ਵਿੱਚ ਕੋਈ ਸਿੰਗਰ ਹੈ, ਉਹਨੇ ਤਿੰਨ ਸਾਢੇ ਤਿੰਨ ਘੰਟੇ ਪਰਫਾਰਮ ਕਰਨਾ, ਜਾਂ ਕੋਈ ਡਾਂਸਰ ਹੈ, ਉਹਨੇ ਪਰਫਾਰਮ ਕਰਨਾ, ਉਹਨਾਂ ਲੋਕਾਂ ਨੂੰ ਸਿਰਫ ਐਂਥਰਲ ਕਰਨਾ, ਉਹਨਾਂ ਨੂੰ ਐਂਟਰਟੇਨ ਕਰਨਾ, ਹੋਰ ਉਹਦਾ ਕੋਈ ਮਕਸਦ ਨਹੀਂ ਹੈਗਾ।
ਜੀ ਜੀ ਸਿਰਫ ਜੀ।
ਸੋ ਉਹ ਐਂਟਰਟੇਨਮੈਂਟ ਲੋਕਾਂ ਦੇ ਅੰਦਰ ਰਚੀ ਹੋਈ ਹੈ ਕਿਤੇ, ਲੋਕਾਂ ਨੂੰ ਪਤਾ ਨਹੀਂ ਸਾਰੇ ਕੰਮਾਂ ਕਾਰਾਂ ਦੇ ਵਿੱਚੋਂ ਚਾਹੀਦੀ ਹੁੰਦੀ ਸ਼ਾਇਦ ਐਂਟਰਟੇਨਮੈਂਟ, ਜਾਂਦੇ ਨੇ ਤੇ ਉਹਦੀ ਵੱਡੀ ਟਿਕਟ ਵੀ ਲੈਂਦੇ ਨੇ, ਹੋਰ ਵੀ ਬੜਾ ਕੁਝ ਹੁੰਦਾ, ਉਹਨਾਂ ਦੇ ਫਾਲੋਅਰਸ ਵੀ ਲੱਖਾਂ ਵਿੱਚ ਹੁੰਦੇ ਆ। ਲੇਕਿਨ ਸੰਜੀਦਾ ਗੱਲ ਕਹਿਣ ਵਾਲਿਆਂ ਦੇ ਪਿੱਛੇ ਹਮੇਸ਼ਾ ਹੀ ਥੋੜੇ ਲੋਕ ਰਹੇ ਨੇ ਸ਼ੁਰੂ ਤੋਂ ਹੀ, ਚਾਹੇ ਸਾਡੇ ਅਸੀਂ ਰਿਸ਼ੀਆਂ ਮੁਨੀਆਂ ਨੂੰ ਦੇਖ ਲਈਏ, ਆਪਣੇ ਭਗਤਾਂ ਨੂੰ ਦੇਖ ਲਈਏ, ਗੁਰੂਆਂ ਨੂੰ ਦੇਖ ਲਈਏ, ਪਹਿਲਾਂ ਥੋੜੇ ਲੋਕ ਹੀ ਮਗਰ ਤੁਰਦੇ ਨੇ, ਹੌਲੀ ਹੌਲੀ ਗੱਲ ਵੱਧਦੀ ਹੈ।
ਜੀ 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 ਹੂੰ
ਤੇ ਜਿਹੜੀ ਡਾਲਰਾਂ ਦੀ ਗੱਲ ਹੈ ਜਾਂ ਕਮਾਈ ਦੀ ਗੱਲ ਹੈ, ਉਹ ਬਹੁਤ ਜ਼ਿਆਦਾ ਮਹੱਤਵਪੂਰਨ ਨਹੀਂ ਹੈ, ਕਿਉਂਕਿ ਜੋ ਸੰਦੇਸ਼ ਅਸੀਂ ਦੇਣਾ ਚਾਹੁੰਦੇ ਹਾਂ ਆਪਣੇ ਰੰਗਮੰਚ ਰਾਹੀਂ ਆਪਣੇ ਸਮਾਜ ਨੂੰ, ਆਪਣੀ ਮਾਂ ਬੋਲੀ ਦੇ ਵਿੱਚ, ਉਹਦੇ ਲਈ ਮੇਰੇ ਖਿਆਲ ਇਸ ਤਰ੍ਹਾਂ ਦੇ ਯਤਨ ਜਾਰੀ ਰਹਿਣੇ ਚਾਹੀਦੇ ਆ।
ਜੀ।
ਲੇਕਿਨ ਜਿਹੜੀਆਂ ਸੰਸਥਾਵਾਂ ਕਰਦੀਆਂ ਨੇ, ਜਿਵੇਂ ਹੁਣ ਇਹ ਸ਼ੋਅ ਜਿਹੜਾ ਹੈਗਾ, ਇਹ ਦੋ ਸੰਸਥਾਵਾਂ ਮਿਲ ਕੇ ਕਰ ਰਹੀਆਂ, ਚੇਤਨਾ ਐਸੋਸੀਏਸ਼ਨ ਆਫ ਕੈਨੇਡਾ ਤੇ ਡਾਇਨਾਮਿਕ ਕ੍ਰੀਏਟਿਵ ਹੋਰਾਈਜ਼ਨਸ ਜਿਹੜੀਆਂ ਹੈਗੀਆਂ, ਦੋ ਸੰਸਥਾਵਾਂ।
ਜੀ। ਜੀ।
ਇਹ ਦੋ ਸੰਸਥਾਵਾਂ ਦਾ ਵੀ ਇੱਕ ਮਕਸਦ ਹੈ ਕਿ ਅਸੀਂ ਇੱਕ ਚੰਗੇ ਆਰਟ ਨੂੰ ਲੋਕਾਂ ਤੱਕ ਲੈ ਕੇ ਜਾਣਾ, ਵੱਡੀ ਗਿਣਤੀ ਵਿੱਚ ਲੈ ਕੇ ਜਾਣਾ।
ਜੀ।
ਸਾਡਾ ਇੱਕ ਸ਼ੋਅ ਪਲਾਨ ਹੋਇਆ ਸੀ ਇੱਕੀ ਜੁਲਾਈ ਦਾ, ਲੇਕਿਨ ਲੋਕਾਂ ਵੱਲੋਂ ਡਿਮਾਂਡ ਇੰਨੀ ਜ਼ਿਆਦਾ ਆ ਗਈ, ਦੋ ਦਿਨਾਂ ਦੇ ਵਿੱਚ ਹੀ ਹਾਲ ਦੀਆਂ ਸੀਟਾਂ ਭਰ ਗਈਆਂ ਸਾਰੀਆਂ, ਤੇ ਇਹਨਾਂ ਨੂੰ ਇੱਕ ਸ਼ੋਅ ਹੋਰ ਕਰਨਾ ਪੈ ਗਿਆ।
ਜੀ। ਹੂੰ।
ਹੁਣ ਦੋ ਸ਼ੋਅ ਹੋ ਰਹੇ ਨੇ, ਲੇਕਿਨ ਇਹ ਲੋਕਾਂ ਨੂੰ ਉੱਥੇ ਅਪੀਲ ਕੀਤੀ ਜਾਂਦੀ ਕਿ ਤੁਸੀਂ ਕਲਾਕਾਰ ਨੂੰ ਜੋ ਦੇਣਾ ਤੁਸੀਂ ਦੇ ਸਕਦੇ ਹੋ।
ਜੀ।
ਔਰ ਮੈਂ ਬਹੁਤ ਖੁਸ਼ ਹਾਂ ਇਸ ਗੱਲ ਤੋਂ ਕਿ ਲੋਕੀ ਬੜਾ ਦਿਲ ਖੋਲ ਕੇ ਕਲਾ ਕਲਾ ਦੀ ਇੱਜ਼ਤ ਕਰਦੇ ਆ ਔਰ ਰਿਸਪੈਕਟ ਕਰਦੇ ਇਸ ਦਾ, ਤੇ ਪਲੱਸ ਮਤਲਬ ਨਾਲ ਵੀ ਖੜਦੇ ਹੈਗੇ ਆ।
ਹੂੰ। ਜੀ। ਜੀ।
ਸੋ ਕੋਈ ਗੱਲ ਨਹੀਂ, ਜਿਹੜੇ ਦੋ ਸੌ ਡਾਲਰ ਜਾਂ ਪੰਜ ਸੌ ਡਾਲਰ ਦੀ ਟਿਕਟਾਂ ਨਾਲ ਕਰਦੇ ਆ, ਉਹ ਆਪਣਾ ਕੰਮ ਕਰ ਰਹੇ ਆ, ਅਸੀਂ ਆਪਣਾ ਕੰਮ ਕਰ ਰਹੇ ਹਾਂ।
ਡਾਕਟਰ ਸਾਹਿਬ, ਤੁਹਾਡੇ ਨਾਲ ਗੱਲਬਾਤ ਕਰਕੇ ਰੂਹ ਖੁਸ਼ ਹੋ ਜਾਂਦੀ ਹੈ। ਅਸਲ ਦੇ ਵਿੱਚ ਤੁਹਾਨੂੰ ਲਾਈਵ ਯਤਨ ਕਰਾਂਗੇ ਪਰਿਵਾਰ ਸਮੇਤ ਦੋਨੋਂ ਦਿਨ।
ਜੀ
ਮੈਂ ਆਪਣੇ ਗ੍ਰੈਂਡ ਕਿਡਸ ਜਿਹਨੂੰ ਪੋਤਰੇ ਪੋਤਰੇ ਤੇ ਦੋਹਤਰੇ, ਉਹਨਾਂ ਨੂੰ ਨਾਲ ਲੈ ਕੇ ਆਵਾਂਗਾ, ਉਹਨਾਂ ਨੂੰ ਦਿਖਾਵਾਂਗਾ ਕਿ ਸਾਡਾ ਵਿਰਸਾ ਕੀ ਹੈ, ਸਾਡਾ ਸੱਭਿਆਚਾਰ ਕੀ ਹੈ, ਤਾਂ ਜੋ ਦੋਨੇ ਦਿਨ ਉੱਥੇ ਮਿਲਾਂਗੇ।
ਜੀ ਜੀ ਜੀ
ਪਰ ਦਰਸ਼ਕਾਂ ਨੂੰ ਮੈਂ ਦੱਸ ਦਿਆਂ ਕਿ ਜੇ ਤੁਸੀਂ ਉਹਦੇ ਲਈ ਟਿਕਟ ਜ਼ਰੂਰੀ ਹੈ, ਮੈਂ ਫਿਰ ਦੱਸ ਦਿਆਂ ਕਿ ਟਿਕਟ ਦਾ ਕੋਈ ਪੈਸਾ ਨਹੀਂ, ਪਰ ਸੀਟਾਂ ਰਿਜ਼ਰਵ ਕਰਨ ਦੇ ਲਈ ਛੇ ਜ਼ੀਰੋ ਚਾਰ ਦੋ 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 ਸੱਤ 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 ਤੇ ਜਾਂ ਸੱਤ ਸੱਤ ਅੱਠ ਤਿੰਨ ਅੱਠ ਅੱਠ ਨੌਂ ਜ਼ੀਰੋ ਚਾਰ ਛੇ ਤੇ ਕਾਲ ਕਰਕੇ ਆਪਣੀਆਂ ਸੀਟਾਂ ਜ਼ਰੂਰ ਰਿਜ਼ਰਵ ਕਰਾ ਲਿਓ। ਵੀਹ ਤੇ ਇੱਕੀ ਤਰੀਕ ਨੂੰ ਇਹ ਜਿਹੜਾ ਹੋ ਰਿਹਾ ਸ਼ੋਅ ਹੈ ਵਾਈਟ ਰੌਕ ਦੇ ਵਿੱਚ, ਦੇਖਣਾ ਨਾ ਭੁੱਲਿਓ। ਡਾਕਟਰ ਸਾਹਿਬ, ਤੁਹਾਡਾ ਤਹਿ ਦਿਲੋਂ ਧੰਨਵਾਦ ਜਿੰਨਾ ਚਿਰ ਤੁਸੀਂ ਉੱਥੇ ਹੋ, ਤੇ ਆਉਣ ਵਾਲੇ ਸਮੇਂ 'ਚ ਕੋਈ ਹੋਰ ਗੱਲਬਾਤ ਕਰਾਂਗੇ ਤਾਂ ਜੋ ਸਾਡੇ ਪੰਜਾਬੀ ਸਾਹਿਤ ਤੇ ਸੱਭਿਆਚਾਰ ਨੂੰ ਹੋਰ ਜਿਉਂਦਾ ਰੱਖ ਸਕੋ। ਚੜ੍ਹਦੀ ਕਲਾ 'ਚ ਰਹਿ ਕੇ ਇਸ ਤਰ੍ਹਾਂ ਵਿਚਰਦੇ ਰਹੋ, ਸਾਨੂੰ ਤੁਹਾਡੇ ਤੇ ਬੜਾ ਮਾਣ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ।
ਡਾਕਟਰ ਸਾਹਿਬ ਸਿੰਘ ਇੱਕ ਇਹੋ ਜਿਹੀ ਰੂਹ ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ। ਉਮੀਦ ਹੈ ਕਿ ਸਾਡੀ ਕਮਿਊਨਿਟੀ ਦੀ ਵੱਡੀ ਤਾਦਾਦ ਦੇ ਵਿੱਚ ਲੋਕ, ਖਾਸ ਕਰਕੇ ਜਿਹੜੇ ਸ਼ੋਅ ਕਰਵਾ ਰਹੇ ਨੇ, ਉਹਨਾਂ ਨੂੰ ਵੀ ਹੌਸਲਾ ਮਿਲਦਾ ਹੈ ਕਿ ਸਾਡੀ ਕਮਿਊਨਿਟੀ ਚੰਗੀਆਂ ਚੀਜ਼ਾਂ ਦੇਖਣ ਲਈ ਅੱਗੇ ਆਉਂਦੀ ਹੈ। ਜ਼ਰੂਰ ਅੱਪੜਿਆ ਜੇ, ਤੁਹਾਨੂੰ ਉੱਥੇ ਮਿਲਾਂਗੇ। ਤੇ Dillan Di Saanjh programme ਰਾਤ ਨੂੰ ਨੌਂ ਵਜੇ ਰਿਪੀਟ ਵੀ ਹੋਏਗਾ। ਥਿੰਕ ਇੰਸ਼ੋਰੈਂਸ ਦੇ ਪਰਮਿੰਦਰ ਸਿੰਘ ਥਿੰਦ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਪ੍ਰੋਗਰਾਮ ਨੂੰ ਸਪਾਂਸਰ ਕੀਤਾ ਹੈ। ਇੰਸ਼ੋਰੈਂਸ ਦੇ ਬਾਦਸ਼ਾਹ, M D R T award winner, around the table elite ਇੱਕ ਪਰਸੈਂਟ ਇੰਸ਼ੋਰੈਂਸ ਬ੍ਰੋਕਰ ਦੇ ਵਿੱਚ ਛੇ ਜ਼ੀਰੋ ਚਾਰ ਅੱਠ ਦੋ ਅੱਠ ਬਹੱਤਰ ਤੇਰਾਂ ਤੇ ਨਾਲ ਦੇ ਨਾਲ ਬਾਜ਼ੂਨੀਜ਼ ਰੈਸਟੋਰੈਂਟ ਛੇ ਜ਼ੀਰੋ ਚਾਰ ਪੰਜ ਅੱਠ ਅੱਠ ਛੇ ਅੱਠ ਅੱਠ ਜ਼ੀਰੋ ਤੇ ਇਟਾਲੀਅਨ ਤੇ ਗ੍ਰੀਕ ਫੂਡ ਦੇ ਲਈ ਸੰਪਰਕ ਕਰ ਸਕਦੇ ਹੋ। ਮੇਰੇ ਤੋਂ ਬਾਅਦ ਦਵਿੰਦਰ ਬੈਨੀਪਾਲ ਜੀ ਆਪਣਾ ਸ਼ੋਅ ਲੈ ਕੇ ਹਾਜ਼ਰ ਹੋਣਗੇ। ਤਦ ਤੱਕ ਲਈ ਰੱਬ ਰਾਖਾ ਜੀ।